ਹੱਥ ਕੰਬਣੇ, ਅੱਖਾਂ ਲਾਲ, ਮੈਨੂੰ ਤਾਂ ਇਹੀ ਲੱਗਣਾ ਕਿ ਨਸ਼ਾ ਕਰਕੇ ਕੁੱਟਿਆ ਸਾਨੂੰ।
ਬੇਟੀ ਨੇ ਤਾਂ ਇਹ ਕਿਹਾ ਵੀ ਸਾਡਾ ਪਿਤਾ ਤਾਂ ਭਾਈ ਸਾਨੂੰ ਕੁੱਟਦਾ ਬਹੁਤ ਸੀ, ਜਦੋਂ ਕੁੱਟਦਾ ਸੀ ਅੱਖਾਂ ਲਾਲ ਤੇ ਹੱਥ ਕੰਬਦੇ ਹੁੰਦੇ ਸੀ, ਇਸ ਕਰਕੇ ਮੈਨੂੰ ਲੱਗਿਆ ਵੀ ਨਸ਼ੇ 'ਚ ਮਾਰਦਾ।
ਨਸ਼ੇ ਵਾਲਾ ਕੰਮ ਆ ਸਾਰਾ ਗਲਤ ਆ।
ਇਹ ਸੁੱਖੇ ਵਾਲੇ ਜਿਹਨੂੰ ਹਰੇ ਹਰੇ ਪਕੌੜੇ ਬੋਲਦੇ ਆ, ਉਹ ਖਾਂਦਾ ਰਿਹਾ ਸੀ, ਮੇਰੇ ਸਾਹਮਣੇ ਖੁਦ ਖਾਂਦੇ ਆ।
ਉਹ ਕਹਿੰਦੇ ਭੰਗ ਦੇ ਪਕੌੜੇ ਜਿਹੜੇ ਤੁਸੀਂ ਸਾਹਮਣੇ ਮੇਰੇ ਖਾਧੇ ਆ ਜੀ।
ਕਿ ਇਹ ਆਪਣੇ ਸਰਨਜੀਤ ਕੌਰ ਜਿਹੜੀ ਆਪਣੇ ਭਰਾ ਨੂੰ ਆਖੇ ਕਿ ਆਪਣਾ ਲੜਕਾ ਲੈ ਆਵੇ ਇੱਥੇ ਤੇ ਮੇਰੀ ਮਾਂ ਮੈਨੂੰ ਲੈ ਜੇ ਗੁਰਦੁਆਰਾ ਸਾਹਿਬ ਤੇ ਸਹੁੰ ਖਵਾਈ ਜਾਊਗੀ ਇਹਦੇ ਵਿੱਚ ਕਿ ਮੈਂ ਨਸ਼ਾ ਕਦੋਂ ਦਾ ਕਰ ਰਿਹਾ ਵਾਂ ਜਾਂ ਨਹੀਂ ਕਰਦਾ। ਉਹ ਬਿੱਲਾ, ਉਹਦੇ ਨਾਲ ਸਬੰਧ ਇਹਦੇ ਰਹੇ ਆ 6-7 ਸਾਲ। ਆਪਾਂ ਗੁਰਦੁਆਰਾ ਸਾਹਿਬ ਵੀ ਜਾ ਕੇ ਕਹਿ ਦਿੰਦੇ ਆ ਜੀ ਹਾਂ, ਰਹੇ ਆ ਸਬੰਧ।
ਵੀ ਅਸੀਂ ਮਤਲਬ ਇਹ ਕਹਿੰਦਾ ਨਾ ਇਲਜ਼ਾਮ ਲਾਏ ਮੇਰੇ ਤੇ ਵੀ ਮੈਂ ਆਪਣੀ ਮਿਹਨਤ ਕੀਤੀ ਆ, ਬਿੱਲ ਵੀ ਤਾਰੇ, ਸਿਲੰਡਰ ਲੈਣ ਵੀ ਜਾਂਦੀ ਰਹੀ, ਦਿਹਾੜੀਆਂ ਵੀ ਕਰਦੀ ਰਹੀ, ਆਪਣੇ ਬੱਚੇ ਵੀ ਪਾਲੇ ਆ। ਜੋ ਉਹਨੇ ਇਲਜ਼ਾਮ ਲਾਏ ਆ, ਗਲਤ ਲਾਏ ਆ।
ਜੇ ਪਾਪਾ ਕਹਿੰਦੇ ਨੇ ਨਾ ਕਿ ਇਹ ਬੰਦਿਆਂ ਨਾਲ ਗਲਤ ਆ, ਮੇਰੇ ਤੇ ਭਾਤ ਭਾਤ ਦਾ ਭਰਾ ਮੇਰਾ ਆਉਂਦਾ ਚਾਹ ਪੀਣ ਨੂੰ, ਮੈਨੂੰ ਕਹਿ ਦੇ ਗਲਤ ਆ।
ਫਿਰ ਇਹਨੇ ਮੈਨੂੰ ਉਹਦੇ ਪਿਸਤੌਲ ਦੀ ਧਮਕੀ ਦਿੱਤੀ ਆ।
ਸਾਨੂੰ ਡਿਵੋਰਸ ਚਾਹੀਦਾ ਸੀ, ਇਹਨਾਂ ਨੇ ਨਹੀਂ ਦਿੱਤਾ। ਸਾਨੂੰ ਖਰਚਾ ਚਾਹੀਦਾ ਸੀ, ਸਾਡਾ ਨਹੀਂ ਦਿੱਤਾ। ਚਲੋ ਮੰਮਾ ਨਾਲ ਵੈਰ ਸੀ, ਸਾਡੇ ਨਾਲ ਵੈਰ ਸੀ? ਉਹਨੇ ਬੱਚੇ ਜੰਮੇ ਨੇ, ਉਹਨੇ ਓਡਾ ਸਾਡੇ ਨਾਲ ਵੈਰ ਸੀ?
ਮੈਂ ਗਿਆ ਇੱਕ ਦਿਨ, ਚੱਲਿਆ ਬੱਚਿਆਂ ਨੂੰ ਮਿਲਣ। ਬੰਦਾ ਕਹਿੰਦਾ, "ਕਿੱਥੇ ਚੱਲਿਆ?" ਮੈਂ ਕਿਹਾ, ਯਾਰ, ਮੈਂ ਕਿਹਾ ਬੱਚਿਆਂ ਨੂੰ ਵੇਖ ਆਈਏ। ਕਹਿੰਦਾ, "ਬਾਬਾ ਜੀ, ਤੂੰ ਭਲਾ ਮਾਣਸ ਆ, ਉਹਨੇ ਗਾੜੀਓਂ ਰਿਪੋਰਟ ਕਰ ਦੇਣੀ ਕਿ ਬੱਚੇ ਚੁੱਕਣ ਪੈ ਗਿਆ ਵਾ।" ਇਹ ਉਹਦੀ ਪੱਟੀ ਪੜ੍ਹਾਈ ਇਹ ਬੱਚੇ, ਕੁੜੀ ਮੇਰੀ ਬੋਲ ਰਹੀ ਆ, ਕੋਮਲਪ੍ਰੀਤ ਕੌਰ ਬੇਟੀ ਮੇਰੀ। ਉਹ ਪੱਟੀ ਪੜ੍ਹਾਉਂਦੀ ਆ, ਇਹ ਗਾੜੀ ਉਹ ਕੰਮ ਦਾ ਫਾਇਦਾ ਉਠਾਉਣ ਡਏ ਆ। ਇਹਨਾਂ ਨੂੰ ਫਰਾਡ ਵੱਜਾ ਕਿ ਪੈਸੇ ਇਕੱਠੇ ਕਰ ਲਈਏ ਦਾ ਦਾ।
ਅੱਛਾ, ਮੇਰੇ ਪਾਪਾ ਨੇ ਇੰਨੀ ਗੱਲ ਕਹੀ ਆ ਕਿ ਮਾਵਾਂ ਧੀਆਂ ਰਲ ਕੇ ਪੈਸਾ ਖਾਂਦੀਆਂ ਪਈਆਂ। ਮੇਰਾ ਪਿਓ ਆ ਹਨਾ ਤੂੰ, ਤੂੰ ਜੰਮਿਆ ਵਾ, ਸ਼ਰਮ ਨਹੀਂ ਆਈ ਇਹ ਗੱਲ ਕਹਿਣ ਲੱਗੇ ਪੈਸਾ ਖਾਂਦੇ ਪਏ ਆ? ਜੇ ਮੈਨੂੰ ਕੁਝ ਹੁੰਦਾ, ਜਿੱਦਣ ਦੀ ਵੀਡੀਓ ਪਾਈ ਮੇਰਾ ਖੂਨ ਪੀਤੇ ਲਿਆ ਇਹਨਾਂ ਨੇ। ਮੈਨੂੰ ਕੁਝ ਵੀ ਹੁੰਦਾ, ਮੇਰਾ ਪਿਓ ਜ਼ਿੰਮੇਵਾਰ ਆ, ਜਾਂ ਮੇਰੇ ਮਾਂ ਨੂੰ ਜਾਂ ਮੇਰੇ ਭਰਾ ਨੂੰ ਕੁਝ ਹੁੰਦਾ।
ਉਹ ਕਹਿੰਦੇ ਜੇ ਸਾਡੀ ਮੰਮੀ ਮਰ ਗਈ ਜਾਂ ਕੋਈ ਗੱਲਬਾਤ ਹੋ ਗਈ, ਅਸੀਂ ਚੰਡੀਗੜ੍ਹ ਤੱਕ ਕਾਗਜ਼ ਪਾਤੇ ਆ ਕਿ ਇਹਨਾਂ ਦਾ ਜ਼ਿੰਮੇਵਾਰ ਹਰਜਿੰਦਰ ਸਿੰਘ ਹੋਊਗਾ, ਸਾਡਾ ਪਿਤਾ ਜੀ।
ਮੇਰੇ ਇੰਟਰਵਿਊ 'ਚ ਵੀ ਕਿਹਾ ਉਹਨਾਂ ਨੇ ਵੀ ਸਾਨੂੰ ਜੇ ਕਿਸੇ ਨੂੰ ਵੀ ਕੁਝ ਹੁੰਦਾ।
ਆਹੋ, ਕਿ ਜੇ ਕਿਸਮ ਦਾ ਕੋਈ ਹੋਇਆ ਤੇ ਇਹ ਜ਼ਿੰਮੇਵਾਰ ਹੋਊ। ਉਹ ਮੈਂ ਤੇ ਇਹਨੂੰ ਡਿਆ ਪਾਲਣ ਮਾਤਾ ਨੂੰ, ਚੂਲਾ ਟੁੱਟਾ ਵਾ, ਲੈਟਰੀਨ ਬਾਥਰੂਮ ਕਰਾਉਣ ਡਿਆ।
ਚੂਲਾ ਕਿਵੇਂ ਟੁੱਟਿਆ? ਗਿਰ ਗਏ ਕਿਤੇ, ਡਿੱਗ ਗਏ?
ਪੈਰ ਬੂਟ ਮਾਰੇ, ਚਿੱਟੇ ਬੂਟ ਪੈਰੀਂ ਸੀ ਇਹਦੇ ਤਸਮਿਆਂ ਵਾਲੇ। ਉਹਨੇ ਸ਼ਰਨਜੀਤ ਕੌਰ ਨੇ ਮਾਰ ਕੇ ਚੂਲਾ ਤੋੜ ਕੇ ਸੁੱਟ ਕੇ ਗਈ ਆ।
ਕਿਹਨੇ ਮਾਰੇ?
ਇਹਨੇ ਮੈਨੂੰ ਧੱਕਾ ਦਿੱਤਾ, ਮੈਂ ਸਿੱਧੀ ਡਿੱਗ ਪਈ ਆਂ। ਸਿੱਧੀ ਡਿੱਗ ਪਈ, ਇਹਨੇ ਇੱਥੋਂ ਝੱਗੇ ਤੋਂ ਫੜ ਕੇ ਮੈਨੂੰ ਚੁੱਕ ਚੁੱਕ ਮਾਰਿਆ, ਠਾ ਠਾ ਮਾਰੀ ਜਾਵੇ। ਮਾਰ ਕੇ ਤੇ ਫਿਰ ਮੈਨੂੰ ਜਦ ਮੈਂ ਐਂ ਡਿੱਗ ਪਈ ਆਂ ਨਾ, ਇਹਦੇ ਪੈਰੀਂ ਸੀ ਚਿੱਟੇ ਬੂਟ, ਇਹਨੇ ਇਧਰੋਂ ਮਾਰੇ ਮੈਨੂੰ ਠੁੱਡ, ਤੇ ਮੈਂ ਐਂ ਘਬਰਾ ਕੇ ਐਂ ਹੋ ਗਈ। ਇਹ ਫਿਰ ਦੂਜੇ ਬੰਨੇ ਹੋਈ। ਇਹਨੇ ਫਿਰ ਜਿਹੜੀ ਬੂਟ ਦੀ ਅੱਡੀ ਸੀ ਨਾ, ਉਹ ਮੇਰੇ ਇੱਥੇ ਨਲਾਂ ਤੇ ਮਾਰੀ।
ਕਿ ਨਸ਼ਾ ਨਹੀਂ ਕਰਦੇ ਹਾਂ, ਇਹ ਚੀਜ਼ ਲਈ ਮੈਂ ਮਾਫੀ ਮੰਗਦੀ ਹਾਂ।
ਸੀ ਅੱਜ ਉਹਨੇ ਮਾਫੀ ਮੰਗੀ ਹੈ ਵੀ ਮੈਂ ਆਪਣੇ ਪਿਤਾ ਨੂੰ ਨਸ਼ੇੜੀ ਨਹੀਂ ਕਹਿਣਾ ਚਾਹੀਦਾ ਸੀਗਾ। ਉਸ ਧੀ ਨੇ
ਭਲਾ ਹੋਏ ਉਹਦਾ।
ਠੀਕ ਆ, ਆਪਾਂ ਇੱਕੋ ਵਿਸ਼ਵਾਸ ਕਰਦੇ ਆ ਕਿ ਘਰ ਦੀ ਦਾ ਔਰ ਬੇਟੇ ਮੇਰੇ ਦਾ ਰਾਜਨਪ੍ਰੀਤ ਸਿੰਘ ਤੇ ਕੋਮਲਪ੍ਰੀਤ ਕੌਰ ਦਾ ਭਲਾ ਕਰੇ ਮਹਾਰਾਜ, ਤੰਦਰੁਸਤੀਆਂ ਬਖਸ਼ੇ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਉਹਨਾਂ ਦੀ ਕਰੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਰਈਆ ਪੁਲ ਦੇ ਥੱਲੇ ਚਾਹ ਦੀ ਸਟਾਲ ਲਗਾਉਂਦੀ ਧੀ ਕੋਮਲ ਨੇ ਲੋਕਾਂ ਅੱਗੇ ਆਪਣੀ ਗੱਲ ਰੱਖੀ, ਜਿਸ ਤੋਂ ਬਾਅਦ ਲੋਕਾਂ ਨੇ ਭਾਵੁਕ ਹੋ ਕੇ, ਜਜ਼ਬਾਤੀ ਹੋ ਕੇ ਉਸ ਧੀ ਦੀ ਮਦਦ ਵੀ ਕੀਤੀ। ਉਸ ਧੀ ਨੇ ਗੱਲ ਇਹ ਵੀ ਨਾਲ ਕੀਤੀ ਵੀ ਮੇਰਾ ਪਿਤਾ ਨਸ਼ੇ ਕਰਦਾ ਹੈ ਤੇ ਨਸ਼ਿਆਂ ਦੇ ਕਰਕੇ, ਨਸ਼ੇੜੀ ਹੋਣ ਕਰਕੇ ਉਹਨਾਂ ਸਾਨੂੰ ਸਾਰੇ ਪਰਿਵਾਰ ਨੂੰ ਛੱਡ ਦਿੱਤਾ। ਪਹਿਲਾਂ ਪਹਿਲ ਤੇ ਗੱਲ ਇਹ ਵੀ ਸਾਹਮਣੇ ਆਉਂਦੀ ਆ ਵੀ ਇਹ ਵੀ ਕਿਹਾ ਗਿਆ ਵੀ ਉਹ ਤਾਂ ਇਸ ਦੁਨੀਆ 'ਚ ਹੈ ਹੀ ਨਹੀਂ, ਅਤਾ ਪਤਾ ਕੁਝ ਨਹੀਂ ਹੈ ਪਿਤਾ ਦਾ ਵੀ ਕਿੱਥੇ ਹੈ। ਹੁਣ ਬਹੁਤ ਸਾਰੇ ਚੈਨਲਾਂ ਨੇ ਉਸ ਧੀ ਦੀ ਮਦਦ ਲਈ ਜਦੋਂ ਅਜਿਹੇ ਬੋਲ ਬੋਲੇ ਤਾਂ ਚੈਨਲ ਵੀ ਅੱਗੇ ਆਏ। ਹੁਣ ਬਾਅਦ ਦੇ ਵਿੱਚ ਉਸ ਧੀ ਦੇ ਪਿਤਾ ਜਦੋਂ ਅੱਗੇ ਆਉਂਦੇ ਨੇ ਕੈਮਰੇ ਦੇ ਉੱਤੇ ਤਾਂ ਕਹਾਣੀ ਕੁਝ ਹੋਰ ਹੀ ਬਣ ਜਾਂਦੀ ਹੈ। ਹੁਣ ਬਹੁਤ ਸਾਰੇ ਲੋਕ ਇੱਕ ਤਾਂ ਗੱਲ ਇਹ ਕਹਿ ਰਹੇ ਨੇ ਵੀ ਚੈਨਲ ਵਾਲਿਆਂ ਨੂੰ ਪਹਿਲਾਂ ਦੇਖਣਾ ਚਾਹੀਦਾ ਜੀ, ਪੱਖ ਲੈਣਾ ਚਾਹੀਦਾ। ਹੁਣ ਜਿਹੜੀ ਧੀ ਗੱਲ ਇਹੀ ਕਰ ਦਿੰਦੀ ਹੈ ਵੀ ਉਹਦਾ ਅਤਾ ਪਤਾ ਹੀ ਨਹੀਂ ਮੇਰੇ ਪਿਓ ਦਾ, ਜਾਂ ਉਹ ਤਾਂ ਹੈ ਹੀ ਨਹੀਂ ਇਸ ਦੁਨੀਆ 'ਚ, ਫਿਰ ਕੌਣ ਲੱਭੇ, ਕਿੱਥੇ ਲੱਭੇ? ਤੇ ਦੂਜੀ ਗੱਲ, ਅੱਜ ਇਹ ਮਸਲਾ ਹੁਣ ਘਰੇਲੂ ਝਗੜੇ ਦਾ ਵੀ ਬਣ ਗਿਆ। ਇਹ ਕਲੀਅਰ ਕਰਨੀ ਚਾਹੁੰਦਾ ਮੈਂ, ਮੈਂ ਇੱਥੇ ਕਿਸੇ ਦੇ ਘਰੇਲੂ ਝਗੜੇ ਦੇ ਫੋਲਾ ਫਾਲੀ ਲਈ ਨਹੀਂ ਆਇਆ, ਕਿਉਂਕਿ ਇਹ ਉਦੋਂ ਦਾ ਵੀ ਪਹਿਲਾਂ ਬਹੁਤ ਦੇਰ ਦਾ ਇਹ ਘਰੇਲੂ ਝਗੜਾ ਸੀਗਾ, ਪਰ ਉਸ ਧੀ ਦੇ ਗਲਤ ਬਿਆਨਬਾਜ਼ੀ ਕਰਕੇ ਇਹ ਹੁਣ ਲੋਕਾਂ ਅੱਗੇ ਵੀ ਆ ਗਿਆ ਸਾਹਮਣੇ। ਜਦੋਂ ਉਹਨੇ ਕਿਹਾ ਵੀ ਇਹ ਮੇਰਾ ਪਿਤਾ ਤਾਂ ਨਸ਼ੇੜੀ ਹੈ, ਤੇ ਉਸ ਤੋਂ ਬਾਅਦ ਉਸ ਧੀ ਦੀ ਮਾਂ ਸ਼ਰਨਜੀਤ ਕੌਰ ਨੇ ਵੀ ਬਹੁਤ ਜਿਹੜੇ ਇਲਜ਼ਾਮ ਜਿਹੜੇ ਹੈਗੇ ਆ ਲਗਾਏ ਸੀਗੇ। ਤਾਂ ਉਸੇ ਨੂੰ ਲੈ ਕੇ ਅਸੀਂ ਉਸ ਧੀ ਦੇ ਨਾਲ ਜਦੋਂ ਗੱਲਬਾਤ ਕੀਤੀ, ਹਾਲਾਂਕਿ ਉਹ ਮਾਫੀ ਮੰਗੀ ਆ ਵੀ ਮੈਨੂੰ ਨਸ਼ੇੜੀ ਨਹੀਂ ਕਹਿਣਾ ਚਾਹੀਦਾ ਸੀਗਾ, ਵੀ ਮੇਰਾ ਪਿਤਾ ਜਦੋਂ ਸਾਨੂੰ ਕੁੱਟਦਾ ਸੀ ਉਹਦੀਆਂ ਅੱਖਾਂ ਲਾਲ ਸੀ ਤੇ ਹੱਥ ਕੰਬਦੇ ਸੀਗੇ, ਉਹ ਨਸ਼ੇੜੀ ਲੱਗਦਾ ਹੁੰਦਾ ਸੀ ਮੈਨੂੰ। ਤਾਂ ਅਸੀਂ ਭਾਈ ਸਾਹਿਬ ਦੇ ਨਾਲ ਬੈਠੇ ਹਾਂ, ਕੋਮਲ ਦੇ ਪਿਤਾ ਜੀ ਦੇ ਨਾਲ, ਉਹਨਾਂ ਦੇ ਘਰ ਆਏ ਹਾਂ। ਇਹ ਮਾਤਾ ਜੀ ਬੈਠੇ ਨੇ, ਇੱਧਰ ਪਏ ਨੇ, ਮੰਜੇ ਤੇ ਹੀ ਨੇ। ਸੋ ਗੱਲਬਾਤ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ, ਸਨ ਆਫ ਦਰਸ਼ਨ ਸਿੰਘ, ਪਿੰਡ ਦੀਨੇਵਾਲ ਤੋਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਤੁਹਾਨੂੰ ਬਾਬਾ ਜਿੰਦਾ ਵੀ ਕਹਿੰਦੇ ਆ ਜੀ?
ਹਾਂਜੀ, ਬਾਬਾ ਜਿੰਦਾ ਖਾਸ ਕਰਕੇ ਆਪਾਂ ਨੂੰ ਜਾਣਿਆ ਜਾਂਦਾ ਜੀ, ਉਹ ਤਾਂ ਹਰਜਿੰਦਰ ਸਿੰਘ ਹੈ ਆਪਣਾ ਨਾਂ, ਤੇ ਪਰ ਬਾਬਾ ਜਿੰਦਾ ਕਹਿ ਕੇ ਬਹੁਤ ਜਾਣੀ ਕਿ ਆਪਾਂ ਨੂੰ ਜਾਣਦੇ ਆ ਸਾਰੇ ਲੋਕ ਹੀ। ਜਿੰਦੇ ਵਾਲੇ ਸ਼ਹਿਰੋਂ ਪੁੱਛ ਲਓ, ਜਹਾਂਗੀਰ ਧਾਰੜਾਂ ਤੋਂ ਪੁੱਛ ਲਓ, ਆਖੋ ਬਾਬੇ ਜਿੰਦੇ ਦੇ ਘਰ ਜਾਣਾ, ਉਸੇ ਵੇਲੇ ਤੁਹਾਨੂੰ ਦੱਸਣਗੇ ਉਹ ਕਿੱਥੇ ਆ।
ਕੰਮ ਕੀ ਕਰਦੇ ਹੋ ਤੁਸੀਂ ਜੀ?
ਆਪਾਂ ਜੀ ਆਟੋ ਚਲਾਉਂਦੇ ਆ ਤੇ ਆਪਣਾ ਟਾਈਮ ਪਾਸ ਕਰਦੇ ਆ ਤੇ ਮਾਂ ਦੀ ਸੇਵਾ ਕਰਦੇ, ਦਵਾਈ ਬੂਟੀ ਕਰਾਉਂਦੇ ਆ ਜੀ।
ਤੇ ਮੈਂ ਹੁਣ ਉਸ ਧੀ ਦੀ ਤੇ ਸ਼ਰਨਜੀਤ ਕੌਰ ਦੀ ਵੀ ਇੰਟਰਵਿਊ ਕਰਕੇ ਆਇਆ ਜੀ, ਤਾਂ ਉਹਨਾਂ ਨੇ ਗੱਲ ਇਹ ਕੀਤੀ ਹੈ, ਬੇਟੀ ਨੇ ਤਾਂ ਇਹ ਕਿਹਾ ਵੀ ਸਾਡਾ ਪਿਤਾ ਤਾਂ ਭਾਈ ਸਾਨੂੰ ਕੁੱਟਦਾ ਬਹੁਤ ਸੀ, ਜਦੋਂ ਕੁੱਟਦਾ ਸੀ ਅੱਖਾਂ ਲਾਲ ਤੇ ਹੱਥ ਕੰਬਦੇ ਹੁੰਦੇ ਸੀ, ਇਸ ਕਰਕੇ ਮੈਨੂੰ ਲੱਗਿਆ ਵੀ ਨਸ਼ੇ 'ਚ ਮਾਰਦਾ।
ਗੱਲ ਇਹ ਨਹੀਂ ਆ ਜੀ, ਨਸ਼ੇ ਵਾਲਾ ਕੰਮ ਆ ਸਾਰਾ ਗਲਤ ਆ। ਬਾਕੀ ਮੈਂ ਇਹ ਚਾਹੁੰਦਾ ਵਾਂ ਕਿ ਇਹ ਆਪਣੇ ਸਰਨਜੀਤ ਕੌਰ ਜਿਹੜੀ ਆਪਣੇ ਭਰਾ ਨੂੰ ਆਖੇ ਕਿ ਆਪਣਾ ਲੜਕਾ ਲੈ ਆਵੇ ਇੱਥੇ ਤੇ ਮੇਰੀ ਮਾਂ ਮੈਨੂੰ ਲੈ ਜੇ ਗੁਰਦੁਆਰਾ ਸਾਹਿਬ ਤੇ ਸਹੁੰ ਖਵਾਈ ਜਾਊਗੀ ਇਹਦੇ ਵਿੱਚ ਕਿ ਮੈਂ ਨਸ਼ਾ ਕਦੋਂ ਦਾ ਕਰ ਰਿਹਾ ਵਾਂ ਜਾਂ ਨਹੀਂ ਕਰਦਾ। ਇਹ ਤੇ ਹੁਣ ਸਹੁੰ ਦੇ ਨੇਮ ਤੇ ਗੱਲ ਚੱਲਣੀ ਆ। ਇਹ ਮੈਂ ਉਹਨਾਂ ਨੂੰ ਸੁਨੇਹਾ ਇਹੋ ਦੇ ਰਿਹਾ ਵਾਂ ਇਹ ਕਰਕੇ।
ਉਹ ਕਹਿੰਦੇ ਭੰਗ ਦੇ ਪਕੌੜੇ ਜਿਹੜੇ ਤੁਸੀਂ ਸਾਹਮਣੇ ਮੇਰੇ ਖਾਧੇ ਆ ਜੀ।
ਭੰਗ ਦੇ ਪਕੌੜੇ ਵੇਖੋ ਜੀ, ਮੈਂ ਤਾਂ ਨਸ਼ਾ ਨਹੀਂ ਸੇਵਨ ਕੀਤਾ ਕਦੀ। ਆਪਾਂ ਤੇ ਸਿੱਧੀ ਗੱਲ ਆਹਨੇ ਆ ਕਿ ਭਰਾ ਆਪਣੇ ਨੂੰ ਲੈ ਆਵੇ ਜਾਂ ਭੈਣ ਨੂੰ ਲੈ ਆਵੇ, ਪੁੱਤ ਦੀ ਸਹੁੰ ਉਹ ਖਾ ਲੇ ਤੇ ਪੁੱਤ ਦੀ ਸਹੁੰ ਮੇਰੀ ਮਾਂ ਖਾਊਗੀ। ਤੇ ਜਿਹੜੇ ਹਾਲਾਤਾਂ ਦੇ ਵਿੱਚ ਇਹਨੇ ਮੈਨੂੰ ਕੱਢਿਆ ਵਾ, ਉਹ ਬਿੱਲਾ, ਉਹਦੇ ਨਾਲ ਸਬੰਧ ਇਹਦੇ ਰਹੇ ਆ 6-7 ਸਾਲ। ਆਪਾਂ ਗੁਰਦੁਆਰਾ ਸਾਹਿਬ ਵੀ ਜਾ ਕੇ ਕਹਿ ਦਿੰਦੇ ਆ ਜੀ, ਹਾਂ ਰਹੇ ਆ ਸਬੰਧ। ਫਿਰ ਇਹਨੇ ਮੈਨੂੰ ਉਹਦੇ ਪਿਸਤੌਲ ਦੀ ਧਮਕੀ ਦਿੱਤੀ ਆ। ਫਿਰ ਉਹਦੀ ਘਰ ਦੀ ਨੇ ਮੈਨੂੰ ਦੱਸਿਆ, ਇੱਕ ਵਾਲੀਆਂ ਜੋੜਾ ਤੇ ਦੋ ਮੇਰੀਆਂ ਛਾਪਾਂ ਤੇ 1.5 ਲੱਖ ਰੁਪਈਆ ਇਹ ਖਾ ਗਈ ਆ। ਅੱਛਾ। ਹਾਂਜੀ।
ਬਿੱਲੇ ਦੇ ਘਰ ਵਾਲੀ ਨੇ ਕਿਹਾ ਤੁਹਾਨੂੰ?
ਬਿੱਲੇ ਦੀ ਘਰ ਵਾਲੀ ਨੇ ਕਿਹਾ, ਉਹਨੇ ਕਿਹਾ ਝੂਠੀਆਂ ਰੱਖ ਕੇ ਛਾਪਾਂ ਤੇ ਬਾਬਾ ਜਿੰਦਿਆ ਕੇ ਇਹ ਕਿ ਉੱਥੇ ਆ ਕੇ ਦੇ ਆਈ ਆ, ਰੱਖ ਦਿੱਤਾ। ਤੇ ਮੈਂ ਜਾ ਕੇ ਉਹਨੂੰ ਜਦੋਂ ਆਖਿਆ ਕਿ ਆਹ ਗੱਲਬਾਤ ਹੈ ਤੇ ਮੈਂ ਹੁਣ ਦੱਸ ਕੀ ਕਰਾਂ? ਤੇ ਮੈਂ ਕਿਹਾ ਭੈਣਾ, ਤੇ ਜੇ ਤੇ ਇਹਨੇ ਖਾਧੇ ਤੇ ਫਿਰ ਇਹਨੂੰ ਫੜਾ ਅੰਦਰ ਕਰ। ਫਿਰ ਉਹਨਾਂ ਕਿਹਾ ਅੰਦਰ ਨਹੀਂ ਕਰਾਉਣਾ। ਉਹਨੇ ਅਰਦਾਸਾਂ, ਬਾਬਾ ਯਾਰਾ ਪੀਰ ਆ ਡੀਨਿਆਲ ਦੇ ਪਰਲੇ ਬੰਨੇ, 3 ਚੇਤ ਨੂੰ ਉੱਥੇ ਮੇਲਾ ਲੱਗਦਾ, ਉੱਥੇ ਉਹਨੇ ਅਰਦਾਸਾਂ ਕੀਤੀਆਂ ਕਿ ਹਰਜਿੰਦਰ ਸਿੰਘ ਬਾਬੇ ਨੂੰ ਕੁਛ ਨਾ ਹੋਵੇ, ਔਰ ਜੇਕਰ ਹੋਵੇ ਤੇ ਇਹ ਸ਼ਰਨਜੀਤ ਕੌਰ ਘਰੋਂ ਬੇਘਰ ਹੋ ਜੇ, ਨਿਆਣੇ ਦੇ ਨੂੰ ਕੁਛ ਨਾ ਹੋਵੇ। ਫਿਰ ਇਹਨਾਂ ਨੇ ਮੈਨੂੰ, ਮੈਂ ਇਹਨਾਂ ਨੂੰ ਚੁੱਕ ਕੇ ਤੇ ਸਦਰ ਥਾਣੇ ਫੜਾਇਆ। ਸਦਰ ਥਾਣੇ ਮੇਰੀ ਸਾਲੀ ਤੇ ਔਰ ਸਾਂਢੂ ਤੇ ਸੱਸ ਮੇਰੀ ਆਏ ਆ, ਉਹ ਲੈ ਕੇ ਗਏ ਆ ਇਹਨੂੰ ਛੁਡਾ ਕੇ। ਅਗਲੇ ਦਿਨ ਫਿਰ ਸਾਡੀ ਉੱਥੇ ਪੇਸ਼ੀ ਹੋਈ ਆ। ਉਹਨਾਂ ਕਿਹਾ ਬਾਬਾ ਜੀ ਲੈ ਜਾਓ, ਮੈਂ ਮੇਰੇ ਰੱਖਣ ਯੋਗ ਨਹੀਂ ਹੈਗੀ ਹੁਣ, ਕਿਉਂਕਿ ਇਹ ਆਹ ਕੰਮ ਕਰਦੀ ਆ ਤੇ ਮੈਂ ਨਹੀਂ ਰੱਖਣੀ। ਆਂਹਦੇ 6 ਮਹੀਨੇ ਸਾਨੂੰ ਮੌਕਾ ਦੇ। ਮੈਂ 6 ਮਹੀਨੇ ਮੌਕਾ ਦਿੱਤਾ ਵਾ। ਉਹਦੇ ਵਿੱਚ ਕੀ ਹੋਇਆ ਕਿ 2 ਮਹੀਨੇ ਹੋ ਗਏ ਆ ਤੇ ਉਹਨੇ ਕੈਨੇਡਾ ਜਾਣਾ ਸੀ ਬਿੱਲੇ ਨੇ। ਉਹਨੇ ਫਿਰ 10,000 ਰੁਪਇਆ ਗੇਟ ਦੇ ਥੱਲੇ ਸੁੱਟਿਆ ਵਾ ਤੇ ਮੈਂ ਉਹਨੂੰ ਆਖਿਆ ਕਿ ਸ਼ਨੀ ਦਾ ਪੈਸੇ ਕਿੱਥੋਂ ਆਏ? ਇਹ ਮੇਰੀ ਸਹੇਲੀ ਦੇ ਆ। ਮੈਂ ਕਿਹਾ ਸਹੇਲਾ ਤੇ ਉਹ ਜਾਣ ਡਿਆ ਨਾਭੀ ਪਰ ਨੰਬਰ ਦਾ ਹੀਰੋ ਹੋਂਡਾ ਮੋਟਰਸਾਈਕਲ ਲਾਲ ਰੰਗ ਦਾ। ਤੇ ਨਹੀਂ ਆਖੇ ਤੂੰ ਝੂਠ ਮਾਰਦਾ। ਮੈਂ ਕਿਹਾ ਚੰਗਾ। ਫਿਰ ਮੈਂ ਚੁੱਪ ਕਰ ਗਿਆ। ਫਿਰ ਇਹਦੀ ਆਪਣੇ ਇਹਦਾ ਜਦੋਂ ਚੂਲਾ ਤੋੜ ਕੇ ਗਈ ਆ, ਫਿਰ ਉਹ ਤੋਂ ਬਾਅਦ ਮੈਂ ਹੱਥ ਪੱਲਾ ਜੋੜਿਆ ਸਹੁਰਿਆਂ ਅਗਾੜੀ ਵੀ, ਉਹਨਾਂ ਮੇਰੀ ਨਹੀਂ ਸੁਣੀ। ਚੁੱਕਿਆ ਸਮਾਨ ਖਡੂਰ ਸਾਹਿਬ। ਖਡੂਰ ਸਾਹਿਬ ਰਹੀ ਆ 6-7 ਮਹੀਨੇ, ਉੱਥੇ ਲੜਕਾ ਸੀ ਮਜ਼੍ਹਬੀ ਸਿੰਘ, ਉਹਦੇ ਨਾਲ ਸਬੰਧ ਬਣ ਗਏ, ਗੋਲ ਗੱਪੇ ਖਾਂਦੀ ਰਹੀ ਆ। ਫਿਰ ਉਹ ਤੋਂ ਬਾਅਦ ਉਹ ਸਮਾਨ ਚੁੱਕਿਆ ਛੱਜਲ ਵੱਡੀ, ਉੱਥੇ ਜਾ ਕੇ ਫਿਰ ਮੇਰੇ ਤੇ ਕੇਸ ਕਰ ਦਿੱਤਾ ਗਿਆ ਕਿ ਛੇ ਬੋਤਲਾਂ ਸ਼ਰਾਬ ਦੀਆਂ ਪੀ ਕੇ ਸਾਨੂੰ ਕੁੱਟਦਾ ਵਾ, ਦਿਹਾੜੀ ਦੀਆਂ ਇਹਦੀਆਂ ਛੇ ਬੋਤਲਾਂ, ਜਦੋਂ ਉੱਠਦਾ ਉਦੋਂ ਪੈਗ ਲਾ ਲੈਂਦਾ ਉੱਠ ਕੇ, ਪਤਾ ਨਹੀਂ ਸ਼ਰਾਬ ਕਿੱਥੋਂ ਲਿਆਉਂਦਾ ਇਹ। ਸਬਜ਼ੀ ਜੋਗੇ ਤੇ ਪੈਸੇ ਨਹੀਂ ਹੈ ਘਰ ਹੁੰਦੇ, ਸ਼ਰਾਬ ਬੜੀ ਪੀਂਦਾ ਸੀ ਛੇ ਬੋਤਲਾਂ ਦਿਹਾੜੀ 'ਚ।
ਫਿਰ ਉਹਨੇ ਜੱਜ ਨੇ ਜਦੋਂ ਮੇਰੀਆਂ ਤਰੀਕਾਂ 4.5 ਸਾਲ ਪਈਆਂ, ਫਿਰ ਉਹ ਰੱਬ ਵੱਲੋਂ ਜੱਜ ਚੰਗੀ ਆ ਗਈ। ਉਹਨੇ ਆਖਿਆ ਕਿ ਸਰਨਜੀਤ ਕੌਰ ਵਾਈਫ ਰਜਿੰਦਰ ਸਿੰਘ, ਮੈਂ ਜੀ ਹਾਜ਼ਰ ਆ। ਉਹ ਕਹਿੰਦੇ, ਤੂੰ ਕਿਸੇ ਨਾਲ ਆਇਆ ਵਾ? ਤੂੰ ਰਜਿੰਦਰ ਸਿੰਘ ਕਿੱਥੋਂ ਆ? ਤੂੰ ਤੇ ਬੁੱਢਾ ਆ। ਮੈਂ ਕਿਹਾ ਜੀ ਬੁੱਢੇ ਹੀ ਆ, ਮੈਂ ਰਜਿੰਦਰ ਸਿੰਘ ਆ। ਫਿਰ ਉਹਦੀ ਵਕੀਲੀ ਨੇ ਸਗੋਂ ਖੁਦ ਆਖਿਆ ਮੈਨੂੰ, ਬਲਜੀਤ ਕੌਰ ਨੇ, ਉਹਨੇ ਆਖਿਆ ਕਿ ਇਹ ਰਜਿੰਦਰ ਸਿੰਘ ਇਹੀ ਆ, ਇਹਨੇ 4.5 ਸਾਲ ਹੋ ਗਏ ਇਹਨੂੰ ਵਿਚਾਰੇ ਨੂੰ ਚੱਕਰ ਮਰਵਾ ਕੇ ਜੁੱਤੀਆਂ ਟੁੱਟ ਗਈਆਂ ਵਿਚਾਰੇ ਦੀਆਂ, ਪਰ ਇਹਨੇ ਪੱਲਾ ਨਹੀਂ ਫੜਾਇਆ। ਫਿਰ ਉਹਨਾਂ ਨੇ ਆਖਿਆ ਕਿ ਕੀ ਦੇਵੇਂਗਾ ਬਾਬਾ ਤੂੰ ਇਹਨੂੰ ਖਰਚਾ? ਮੈਂ ਜੀ 14, 8 ਮਰਲੇ ਮੇਰੇ ਤੋਂ ਥਾਂ ਦੇ ਆ, 6 ਮਰਲੇ ਮੈਂ ਇਹਨਾਂ ਨੂੰ ਦੇਣਾ, 2 ਮਰਲੇ ਮੈਂ ਰੱਖਦਾ। ਫਿਰ ਮੇਰੇ ਨਾਲ ਇਹ ਗੱਲਬਾਤ ਹੋਈ ਆ। ਫਿਰ ਇਹਨੇ ਆਖਿਆ, ਨਹੀਂ ਜੀ, ਮੈਂ ਇਹਨੂੰ ਜੇਲ੍ਹ 'ਚ ਘੱਲਣਾ। ਤੇ ਮੈਂ ਕਿਹਾ ਕਿ ਭਰਾ ਮੈਂ ਆਪਣਾ ਲਿਆਂਦਾ ਜੀ, ਇਹ ਮੋਟਰਸਾਈਕਲ ਲੈ ਕੇ ਚਲੇ ਜਾਊਗਾ ਤੇ ਮੈਨੂੰ ਜੇਲ੍ਹ 'ਚ ਭੇਜ ਦਿਓ, ਮੈਂ ਕਛਹਿਰਾ ਪਰਨਾ ਲਿਆਂਦਾ। ਉਹਨੇ ਮੈਡਮ ਨੇ ਮੁੜ ਕੇ ਇਹ ਗੱਲ ਆਖੀ ਆ ਕਿ ਬੀਬਾ, ਏਦਾਂ ਜੇਲ੍ਹ 'ਚ ਨਹੀਂ ਜਾਂਦੇ, ਇਹ ਖਰਚਾ ਜੇ ਇਹਨੇ ਦੇਤਾ ਦੇਤਾ, ਨਹੀਂ ਖਰਚਾ ਨਹੀਂ ਤੈਨੂੰ ਮਿਲਣਾ। ਤਾਂ ਬੀਬਾ ਜੇ ਥਾਂ ਮਰਲੇ 6 ਤੈਨੂੰ ਮਿਲਦੇ ਲੈ ਲਾ। ਇਹਨੇ ਆਖਿਆ ਨਹੀਂ ਜੀ। ਇਹਨੇ ਆਖਿਆ 5 ਲੱਖ ਲਊਂ, ਕਦੀ 3 ਲੱਖ ਆਖੇ। ਭਰਾ ਮੇਰਾ ਆਇਆ ਵੱਡਾ, ਆਣ ਕੇ ਫਾਹ ਲੈ ਕੇ ਮਰ ਗਿਆ। ਉਹ ਕਹਿੰਦਾ ਮੈਨੂੰ ਰੋਟੀ ਕਿਹਨੇ ਦੇਣੀ ਆ? ਇਹ ਤੇ ਆਟੋ ਚਲਾਉਂਦਾ ਸੀ, ਰੋਟੀ ਕਮਾ ਕੇ ਦਿੰਦਾ ਸਾਨੂੰ। ਉਹ ਤੋਂ ਬਾਅਦ ਫਿਰ ਮੁੜ ਕੇ ਇਹ ਆਪਣੇ ਉੱਥੇ ਚਲੇ ਗਈ ਛੱਜਲਵੱਡੀ, ਆਪਾਂ ਇੱਥੇ ਆ ਗਏ ਆ। ਉੱਥੇ ਇੱਕ ਹਲਵਾਈ ਆ, ਉਹਦੇ ਨਾਲ ਤੇ ਸਬੰਧ ਬਣ ਗਏ। ਉਹਦੀ ਵੀ ਘਰ ਦੀ ਤੇ ਮੁੰਡਾ ਉਹਦਾ ਪੇਕੇ ਰਹਿੰਦੇ ਆ, ਤੇ ਉਹ ਜਵਾਨ ਜੂਨੀ ਇਹਦੀ ਰੋਟੀ ਪਕਾਉਂਦੀ ਸੀਗੀ ਸ਼ਾਮ ਨੂੰ ਆਣ ਕੇ 2 ਘੰਟੇ, ਤੇ ਫਿਰ ਉਹਨੇ ਸਕੂਟੀ 'ਚ 60,000 ਰੁਪਇਆ ਪਾਤਾ। ਤੇ ਇਹ ਹੁਣ ਆਖੀ ਜਾਂਦੇ ਆ ਕਿ ਸਾਨੂੰ ਇਹ ਸਮੈਕੀ ਆ ਜੀ, ਇਹ ਨਸ਼ਾ ਕਰਦਾ ਜੀ, ਇਹ ਭੰਗ ਵਾਲੇ ਪਕੌੜੇ ਖਾਂਦਾ ਸੀਗਾ, ਇਹ ਸਾਨੂੰ ਤਾਂ ਕੁੱਟਦਾ ਸੀ। ਜਿਹੜਾ ਕਾਰਨ ਕੁੱਟਣ ਦਾ ਤੁਹਾਨੂੰ ਪਤਾ ਹੀ ਆ, ਕਰੈਕਟਰ ਬਹੁਤ ਜ਼ਿਆਦਾ ਲੀਕ ਹੋ ਚੁੱਕਾ ਸੀ, ਬਹੁਤ ਖਰਾਬ ਹੋ ਗਿਆ ਸੀਗਾ। ਤੇ ਅਸੀਂ ਬਾਣਾ ਪਾਏ, ਅਸੀਂ ਹੱਥ ਜੋੜਦੇ ਹਾਂ ਮਾਂ ਪੁੱਤ ਕਿ ਆਪਣੇ ਹੱਥ ਗੱਲ ਗਲਤ ਆ ਤੇ ਸ਼ਾਇਦ ਇਹਦਾ ਆਖੇ ਲਾ ਕੇ ਬੱਚੇ ਪਾਲੀਏ।
ਚਲੋ, ਉਹਦਾ ਤਾਂ ਮੈਂ ਮੰਨ ਲਿਆ ਤੁਸੀਂ ਜੋ ਤੁਸੀਂ ਕਹਿੰਦੇ ਹੋ, ਪਰ ਬੱਚਿਆਂ ਦਾ ਕੀ ਕਸੂਰ ਹੈ ਜੀ ਇਹਦੇ ਵਿੱਚ? ਤੁਸੀਂ ਇਹ ਦੱਸੋ ਵੀ ਬੱਚਿਆਂ ਦੇ ਕੋਲ ਕਦੇ ਤੁਸੀਂ ਉਹਨਾਂ ਦਾ ਹਾਲ ਚਾਲ ਪੁੱਛਣ ਦੀ ਕੋਸ਼ਿਸ਼ ਕੀਤੀ?
ਨਹੀਂ ਜੀ, ਆਪਾਂ ਗਏ ਨਹੀਂ ਬੱਚਿਆਂ ਦਾ ਹਾਲ ਚਾਲ ਪੁੱਛਣ। ਉਹਨੇ ਇੱਕੋ ਗੱਲ ਆਖੀ।
ਬੱਚੇ ਤਾਂ ਤੁਹਾਡੇ ਸੀ।
ਉਹ ਮੇਰੀ ਗੱਲ ਸੁਣੋ ਜੀ ਸਾਹਿਬ, ਮੈਂ ਜਿਹੜੀ ਬੇਨਤੀ ਕਰਦਾ ਤੁਸੀਂ ਉਹ ਪ੍ਰਵਾਨ ਕਰੋ। ਮੈਂ ਗਿਆ ਇੱਕ ਦਿਨ ਚੱਲਿਆ ਬੱਚਿਆਂ ਨੂੰ ਮਿਲਣ। ਬੰਦਾ ਕਹਿੰਦਾ, ਕਿੱਥੇ ਚੱਲਿਆ? ਮੈਂ ਕਿਹਾ ਯਾਰ, ਮੈਂ ਕਿਹਾ ਬੱਚਿਆਂ ਨੂੰ ਵੇਖ ਆਈਏ। ਕਹਿੰਦਾ, ਬਾਬਾ ਜੀ ਤੂੰ ਭਲਾ ਮਾਣਸ ਆ, ਉਹਨੇ ਗਾੜੀਓਂ ਰਿਪੋਰਟ ਕਰ ਦੇਣੀ ਕਿ ਬੱਚੇ ਚੁੱਕਣ ਪੈ ਗਿਆ ਵਾ। ਇਹ ਰਿਪੋਰਟ ਹੁੰਦੀ ਸੀ ਉਹਦੀ ਕਿ ਜਿੱਦਣ ਕਿਤੇ ਆ ਗਿਆ ਇੱਧਰ ਦੀ, ਮੈਂ ਆਖਣਾ ਬੱਚੇ ਚੁੱਕਣ ਪੈ ਗਿਆ ਤੇ ਚਲੋ ਜੀ। ਟਾਹਲਾ ਸਾਹਿਬ ਜਾਣਾ ਨਾ ਮੈਂ, ਉਹ ਪ੍ਰਧਾਨ ਸਾਹਿਬ ਬੈਠੇ ਆ, ਇਹ ਵੀ ਮੇਰੇ ਮਗਰ ਬੈਠੇ, ਅਸੀਂ ਆਉਣ ਡਏ ਤੇ ਉਹ ਇੱਧਰੋਂ ਜਾਣ ਡਏ ਤੇ ਬੱਚਿਆਂ ਨੇ ਐਂ ਕੀਤਾ ਮੈਨੂੰ ਕਿ ਸਤਿ ਸ੍ਰੀ ਅਕਾਲ। ਇਹ ਉਹਦੀ ਪੱਟੀ ਪੜ੍ਹਾਈ, ਇਹ ਬੱਚੇ, ਕੁੜੀ ਮੇਰੀ ਬੋਲ ਰਹੀ ਆ, ਕੋਮਲਪ੍ਰੀਤ ਕੌਰ ਬੇਟੀ ਮੇਰੀ, ਉਹ ਪੱਟੀ ਪੜ੍ਹਾਉਂਦੀ ਆ, ਇਹ ਗਾੜੀ ਉਹ ਕੰਮ ਦਾ ਫਾਇਦਾ ਉਠਾਉਣ ਡਏ ਆ। ਇਹਨਾਂ ਨੂੰ ਫਰਾਡ ਵੱਜਾ ਕਿ ਪੈਸੇ ਇਕੱਠੇ ਕਰ ਲਈਏ ਦਵਾ ਦਵ। ਇਹਨਾਂ ਨੇ ਪੈਸੇ ਇਕੱਠੇ ਜਦੋਂ ਕੋਈ 5-4 ਲੱਖ ਹੋ ਗਿਆ, ਇਹਨਾਂ ਇੱਥੋਂ ਚੁੱਕਣੀ ਟਿੰਡ ਫੋੜੀ, ਇਹਨਾਂ ਜਲੰਧਰ ਚਲੇ ਜਾਣਾ ਗਾੜੀ। ਇਹਨਾਂ ਆਖਿਆ ਨਾ, ਸਾਨੂੰ ਬਿਆਨ ਦਿੱਤੇ ਆ ਕਿ ਸਾਡੇ ਪਿੰਡ ਦੇ, ਉਹਨਾਂ ਆਖਿਆ 10 ਕਿਲੋਮੀਟਰ ਮੈਂ ਗਾਂਹ ਬਿਆਸ ਨੂੰ ਜਾਊਂਗੀ ਤੇ ਬਿਆਸ ਦੇ ਲਾਗੇ ਪਹੁੰਚ ਗਈ ਆ।
ਮਤਲਬ ਕਿ ਤੁਸੀਂ ਇਹ ਮੰਨਦੇ ਹੋ ਜੇ ਤੁਹਾਡੀ ਧੀ ਨੇ ਕਿਹਾ ਵੀ ਮੇਰਾ ਬਾਪ ਨਸ਼ੇੜੀ ਸੀ, ਤਾਂ ਉਹ ਬੇਟੀ ਦੀ ਗਲਤੀ ਨਹੀਂ ਆ ਉਹ?
ਹਾਂਜੀ, ਸ਼ਰਨਜੀਤ ਦੀ ਗਲਤੀ ਆ, ਉਹਦੀ ਮਾਂ ਦੀ ਗਲਤੀ ਆ, ਸ਼ਰਨਜੀਤ ਕੌਰ ਦੀ ਗਲਤੀ ਆ, ਜਿਹੜੀ ਉਹਨੂੰ ਚੁੱਕਣ ਡਈ ਆ, ਪੰਪ ਦੇ ਰਹੀ ਆ ਕਿ ਤੂੰ ਆਹ ਪੁੱਤ ਕਹਿ ਦੇ, ਆਪਾਂ ਨੂੰ ਪੈਸੇ ਵਾਧੂ ਹੋ ਜਾਣੇ ਆ। ਹੁਣ 3-4 ਲੱਖ ਰੁਪਈਆ ਆ ਗਿਆ ਉਹਨਾਂ ਨੂੰ।
ਤੇ ਹੁਣ ਉਹ ਦੱਸਾਂ ਕੀ ਆਂਹਦੇ ਆ, ਉਹਨਾਂ ਅਗਾੜੀ ਪਲੈਥ ਹੋਰ ਲਾ ਤਾ ਈ ਮੇਰੇ। ਉਹ ਕਹਿੰਦੇ ਜੇ ਸਾਡੀ ਮੰਮੀ ਮਰ ਗਈ ਜਾਂ ਕੋਈ ਗੱਲਬਾਤ ਹੋ ਗਈ, ਅਸੀਂ ਚੰਡੀਗੜ੍ਹ ਤੱਕ ਕਾਗਜ਼ ਪਾ ਤੇ ਆ ਕਿ ਇਹਨਾਂ ਦਾ ਜ਼ਿੰਮੇਵਾਰ ਹਰਜਿੰਦਰ ਸਿੰਘ ਹੋਊਗਾ, ਸਾਡਾ ਪਿਤਾ ਜੀ।
ਮੇਰੇ ਇੰਟਰਵਿਊ 'ਚ ਵੀ ਕਿਹਾ ਉਹਨਾਂ ਨੇ ਵੀ ਸਾਨੂੰ ਜੇ ਕਿਸੇ ਨੂੰ ਵੀ ਕੁਛ ਹੁੰਦਾ।
ਆਹੋ, ਕਿ ਜੇ ਕਿਸਮ ਦਾ ਕੋਈ ਹੋਇਆ ਤੇ ਇਹ ਜ਼ਿੰਮੇਵਾਰ ਹੋਊ। ਉਹ ਮੈਂ ਤੇ ਇਹਨੂੰ ਡਿਆ ਪਾਲਣ ਮਾਤਾ ਨੂੰ, ਚੂਲਾ ਟੁੱਟਾ ਵਾ, ਲੈਟਰੀਨ ਬਾਥਰੂਮ ਕਰਾਉਣ ਡਿਆ।
ਚੂਲਾ ਕਿਵੇਂ ਟੁੱਟਿਆ? ਗਿਰ ਗਏ ਕਿਤੇ, ਡਿੱਗ ਗਏ?
ਪੈਰ ਬੂਟ ਮਾਰੇ, ਚਿੱਟੇ ਬੂਟ ਪੈਰੀਂ ਸੀ ਇਹਦੇ ਤਸਮਿਆਂ ਵਾਲੇ, ਹਨਾ, ਮਾਰੇ।
ਕਿਹਨੇ ਮਾਰੇ?
ਸ਼ਰਨਜੀਤ ਕੌਰ ਨੇ ਮਾਰ ਕੇ ਚੂਲਾ ਤੋੜ ਕੇ ਸੁੱਟ ਕੇ ਗਈ ਆ। ਅੱਛਾ। ਅਸੀਂ ਤਾਂ ਸਹੁੰ ਦੇਣ ਨੂੰ ਤਿਆਰ ਆ, ਜੇ ਕੋਈ ਆਖੇ ਤੇ। ਇਹ ਤੇ ਸਾਡੇ ਜੋ ਭਾਈ ਜੀ ਤੇ ਚਲੋ ਹੁਣ ਤੇ ਇਹ ਟਾਈਮ ਤੇ ਬੰਦੇ ਦਾ ਟਾਈਮ ਨਹੀਂ ਹੈਗਾ, ਪ੍ਰਧਾਨ ਸਾਹਿਬ ਆ ਗਏ, ਆਖਿਆ ਸੀ ਇਹਨਾਂ ਨੂੰ ਤੇ ਆਇਆ ਤੇ ਭਾਰੇ ਗੱਲ ਆ ਕਿ ਜਿਹੜਾ ਸੱਚ ਆ ਸੱਚ ਰਹਿਣਾ। ਮੈਂ ਪਕੌੜਿਆਂ ਦੀ ਗੱਲ ਜਿਹੜੀ ਆਂਦੀ ਆ, ਮੈਂ ਇਹ 'ਚ ਮੈਸੇਜ ਦੇ ਰਿਹਾ ਉਹਨੂੰ ਕਿ ਆਪਣੇ ਭਰਾ ਨੂੰ ਗੁਰਮੀਤ ਨੂੰ ਲਿਆ, ਉਹ ਆਪਣਾ ਮੁੰਡਾ ਗੁਰਦੁਆਰੇ ਚੜ੍ਹਾਵੇ, ਇਦੋਂ ਮੇਰੀ ਮਾਂ ਮੈਨੂੰ ਚੜ੍ਹਾਊਗੀ ਗੁਰਦੁਆਰੇ ਕਿ ਮੈਂ ਨਸ਼ਾ ਕਿੰਨਾ ਸੇਵਨ ਕਰਦਾ ਰਿਹਾ। ਹਾਂ, ਨਿੱਕੀ ਕੀੜੀ ਪਿੰਡ ਈ ਹਰਚੋਵਾਲ ਦੇ ਲਾਗੇ, ਉੱਥੇ ਇਹ ਵਿਆਹੀ ਸੀ ਉਹ। ਉਹ ਟੱਕ ਇੱਕ ਬਾਂਹ ਤੇ ਲੱਗਾ ਸੀ, ਇੱਕ ਇਹਦੀ ਲੱਤ ਤੇ ਉਹਨਾਂ ਲਾਇਆ ਸੀ ਇਹਦੇ ਪਿਓ ਨੇ ਕਿ 26 ਬਣਾ ਕੇ ਉਹਨਾਂ ਤੋਂ ਆਪਾਂ ਪੈਸੇ ਲੈਣੇ 3 ਲੱਖ ਰੁਪਈਆ। ਫਿਰ ਉਹ ਜੱਟ ਉੱਥੇ ਗਿਆ ਸਰਪੰਚ ਕੇ ਪੰਜ ਚਾਰ, ਆਂਹਦਾ, ਇਹ ਆਪਣੇ ਜੋਗਾ ਸਿਆਂ, ਅੱਜ ਤੇ ਤੂੰ ਕੁੜੀ ਆਪਣੀ ਵੱਢ ਕੇ ਪਾਲੀ ਤੇ ਤੂੰ ਮੰਗ ਲਿਆ 3 ਲੱਖ, ਜਦੋਂ ਮੁੰਡਾ ਵੱਢ ਕੇ ਅਸੀਂ ਪਾਵਾਂਗੇ ਨਾ, 26 ਬਣਾਵਾਂਗੇ, ਉਦੋਂ ਅਸੀਂ ਤੇਰੇ ਤੋਂ ਹੀ 5 ਲੱਖ ਰੁਪਈਆ ਲਵਾਂਗੇ। ਫਿਰ ਮੇਰੀ ਮਾਂ ਉੱਥੋਂ ਹੋ ਗਿਆ ਸੀ ਸੂਚਾ, ਉਹ ਆਪਣੇ ਤੋਂ ਕੀੜੀ ਪਿੰਡ ਨਿੱਕੀ ਤੋਂ, ਉੱਥੇ ਕੁੜੀ ਵਿਆਹੀ, ਇਹ ਵਿਆਹੀ, 21 ਦਿਨਾਂ ਦੀ ਕੁੜੀ ਮਾਰ ਕੇ ਆਈ ਉਹ ਜ਼ਹਿਰ ਦੇ ਕੇ। ਜੇ ਸੱਚ ਨਾ ਹੋਵੇ, ਸਰੀਰ ਮੇਰਾ ਉਹਦੇ ਗੋਲੀ ਤੁਹਾਡੀ ਹੋਊਗੀ ਸਰਕਾਰ ਦੀ। ਅਸੀਂ ਤਾਂ ਫੋਟੋ ਗਵਾਈ ਗੁਰੂ ਉਹਦੇ ਸਿਹਰਿਆਂ ਵਾਲੀ ਮੈਂ ਫੋਟੋ ਲੈਂਦੀ ਇਹਦੇ ਪਹਿਲੇ ਘਰ ਵਾਲੇ ਦੀ ਮਾਂ ਮੇਰੀ ਨੇ। ਉਹ ਮੇਰੇ ਤੋਂ ਫੋਟੋ ਗਵਾਚ ਗਈ ਆ, ਸੁੱਟ ਸੁੱਟ ਦਾ ਸਮਾਨ ਹੈ ਯਾਰ, ਮੈਂ ਸੈੱਟ ਕਰਨਾ ਸੀਗਾ। ਤੁਹਾਨੂੰ ਮੈਂ ਫੋਟੋ ਵੀ ਤੁਹਾਡੀ ਨੂੰ ਜ਼ਾਹਰ ਕਰ ਦਿੰਦਾ। ਉਹ ਐਡੇ ਬੰਦੇ ਚੰਗੇ ਆ ਜਿਨ੍ਹਾਂ ਦੇ ਘਰ ਪਹਿਲਾਂ ਵਿਆਹੀ ਸੀ। ਐਡੇ ਐਡੇ ਵਰਧਮਾਨ ਦਾਲਾਂ ਦੇ ਖੰਡਾਂ ਦੇ ਭਰੇ ਆ ਲੰਬਾਰੀ 'ਚ ਉਹਨਾਂ ਦੇ, ਤੇ ਸਾਹਮਣੇ ਆਪਣੇ ਫਰਿੱਜ, ਕੂਲਰ ਉਹ ਚੱਲਣ ਡਿਆ ਜਿਹੜਾ ਇਹਨਾਂ ਨੇ ਦਿੱਤਾ। ਤੇ ਆਂਹਦੀ ਉਹਦੇ ਕੂਲਰ ਤੇ ਫਰਿੱਜ ਤੋੜ ਆਏ ਆ। ਮੈਂ ਕਿਹਾ ਲੱਤ ਤੇ ਕੀ ਹੋਇਆ ਤੇ ਬਾਂਹ ਤੇ ਕੀ ਹੋਇਆ? ਅਖੇ ਮੈਂ ਤਵੀਆਂ ਤੇ ਡਿੱਗ ਪਈ ਆ। ਤਵੀਆਂ ਤੇ ਡਿੱਗਣਾ ਤੇ ਕੱਲੀ ਲੱਤ ਤੇ ਨਿਸ਼ਾਨ ਲੱਗਣਾ ਜਾਂ ਕੱਲੀ ਬਾਂਹ ਤੇ ਲੱਗਣਾ ਸੀਗਾ? ਇਹ ਲੋਕ ਮੈਨੂੰ ਯਾਨੀ ਕਿ ਸ਼ਦਾਈ ਬਣਾਉਣ ਡਏ ਆ। ਮੈਂ ਕੁਛ ਨਹੀਂ ਵੀਡੀਓ ਬਣਾਉਣੀ ਚਾਹੁੰਦਾ। ਮੈਂ 5 ਦਿਨਾਂ ਬਾਅਦ ਵੀਡੀਓ ਬਣਾਉਣ ਲੱਗ ਗਿਆ। ਜਦੋਂ ਇਹਨੇ ਆਖਿਆ ਨਸ਼ੇੜੀ ਆ, ਪਿਓ ਮੇਰਾ ਮਰ ਗਿਆ, 2 ਸਾਲ ਹੋ ਗਏ। ਉਹ ਯਾਰ, ਇੱਕ ਭਰਾ ਮੇਰਾ ਹੁਣ ਮਰ ਗਿਆ, ਇੱਕ ਮਰ ਗਿਆ ਸਨ 97 ਚ, ਪਿਓ ਮੇਰਾ ਸਨ 82 ਚ ਮਰ ਗਿਆ, ਤੇ ਮੇਰੇ ਸਾਰਿਆਂ ਨੂੰ ਮਾਰ ਦੇਣ ਲੱਗੀ ਇਹ ਤੇ ਸਾਨੂੰ ਸਾਰਿਆਂ ਨੂੰ ਹੀ ਤੁਸੀਂ।
ਉਹੀ ਹੁਣ ਲੋਕ ਸਾਨੂੰ ਕਹੀ ਜਾਂਦੇ, ਅੱਧੇ ਮੀਡੀਆ ਨੂੰ, ਜਦੋਂ ਇੱਕ ਬੰਦਾ ਇਹੀ ਕਹਿ ਰਿਹਾ ਵੀ ਭਾਈ ਸਾਡਾ ਪਿਓ ਮਰ ਗਿਆ, ਕਿੱਥੋਂ ਲੱਭੋਗੇ ਜੀ?
ਹਾਂਜੀ, ਇਹ ਗੱਲ ਤੁਹਾਡੀ ਸੱਚੀ ਆ। ਉਹ ਜਦੋਂ ਹੁਣ ਕਹਿ ਰਹੇ ਤੇ ਤੁਸੀਂ ਹੁਣ ਮੈਨੂੰ ਕਿੱਥੋਂ ਲੱਭਣਾ ਸੀ?
ਪਰ ਇੱਕ ਗੱਲ ਹੈ ਜੀ, ਅਜਿਹੀਆਂ ਇਹਦੇ ਨਾਲ ਇੱਕ ਸਮਾਜ ਦਾ ਚਿਹਰਾ ਫੇਰ ਨੰਗਾ ਹੋ ਗਿਆ, ਫਿਰ ਲੋਕ ਛੇਤੀ ਛੇਤੀ ਵਿਸ਼ਵਾਸ ਨਹੀਂ ਕਰਨਗੇ ਕਿਸੇ ਦੀ ਮਦਦ ਲਈ।
ਬਸ ਇਸੇ ਕਰਕੇ ਮੈਂ ਮੀਡੀਆ ਦੇ ਅੱਗੇ ਆਇਆ। ਮੈਂ ਕਿਹਾ ਲੋਕ ਤੇ ਵਿਚਾਰੇ ਭੋਲੇ ਆ ਕਿ ਦੇ ਦਿਓ ਜੀ ਲੱਖ ਰੁਪਈਆ, ਦੇ ਦਿਓ ਜੀ 50,000 ਰੁਪਈਆ। ਉਹ ਕਾਹਦੇ ਵਾਸਤੇ ਦਿੰਦੇ ਯਾਰ? ਅਗਾੜੀਓਂ ਪਿਛੋਕੜ ਵੇਖੋ ਬੰਦੇ ਦਾ ਕੀ ਆ, ਜਨਾਨੀ ਦਾ ਪਿਛੋਕੜ ਕੀ ਆ, ਕਿ ਤੁਸੀਂ ਮੇਰਾ ਪਿਛੋਕੜ ਵੇਖੋ।
ਜਦੋਂ ਪੈਸੇ ਵੱਡੀ ਗਿਣਤੀ ਮਾਤਰਾ 'ਚ ਜਾਣ ਲੱਗੇ, ਫੇਰ ਤੁਹਾਨੂੰ ਲੱਗਿਆ ਵੀ ਹੁਣ ਵੀਡੀਓ ਬਣਾਉਣੀ ਚਾਹੀਦੀ, ਗਲਤ ਹੱਥਾਂ 'ਚ ਪੈਸੇ ਜਾ ਰਹੇ ਇਸ ਕਰਕੇ।
ਗਲਤ ਹੱਥਾਂ 'ਚ ਪੈਸੇ ਜਾ ਰਹੇ ਆ। ਤੇ ਦੂਜੇ ਨੰਬਰ ਤੇ ਯਾਨੀ ਕਿ ਮੈਨੂੰ ਗਲਤ ਆਖਿਆ ਜਾ ਰਿਹਾ ਕਿ ਨਸ਼ਾ ਕਰਦਾ ਮਰ ਗਿਆ। ਉਹ ਮੈਂ ਆਟੋ ਚਲਾ ਰਿਹਾ, ਬੇੜੀਆਂ ਖਾਂਦਿਆ 12-13, ਪ੍ਰਧਾਨ ਨੂੰ ਪੁੱਛੋ, ਇਹਦੇ ਕੋਲੋਂ ਦੀ ਮੈਂ ਆਪ ਲੰਘ ਕੇ ਜਾਂਦਾ ਕੁੜੀਆਂ ਨੂੰ ਲੈ ਕੇ ਨਾਲ, ਕੰਨਿਆ ਸਕੂਲ ਮੈਂ ਜਾਂਦਾ ਗੁਰੂ ਕੇ ਜੰਡਿਆਲੇ।
ਹੁਣ ਮੈਂ ਕਿਸੇ ਬੰਦੇ ਨੂੰ ਹੋਰ ਨੂੰ ਭੇਜਿਆ, ਉਹ ਵਿਚਾਰਾ ਲੈ ਕੇ ਆਉਣ ਡਿਆ ਕੁੜੀਆਂ। ਹਾਂ, ਮੈਂ ਕਿਹਾ ਚੱਲ ਯਾਰ ਤੂੰ ਲੈ, ਉਹ ਵੀ ਜਥੇਦਾਰ ਆ ਆਪਣੇ ਨੂੰ, ਬਹੁਤ ਕਿਰਪਾ ਮਹਾਰਾਜ ਦੀ। ਉਹ ਜਹਾਂਗੀਰ ਦਾ ਮੁੰਡਾ ਵਾ, ਸਰਵਣ ਸਿੰਘ ਆ।
ਤੁਸੀਂ ਕੂਕਿਆਂ ਚੋਂ, ਨੀਲਧਾਰੀ ਆ ਤੁਸੀਂ ਤਾਂ?
ਨੀਲਧਾਰੀ, ਨੀਲਧਾਰੀ ਜੀ।
ਉਹ ਬੇਟੀ ਕਹੀ ਜਾਂਦੀ ਕੂਕੇ, ਮੈਂ ਕਿਹਾ ਨੀਲਧਾਰੀ ਆ ਜੀ ਉਹ ਤਾਂ।
ਜਿਹੜੇ ਕੂਕੇ ਹੁੰਦੇ ਉਹ ਚਿੱਟੇ ਬਾਣੇ ਵਾਲੇ ਆ, ਆਪਾਂ ਨੀਲਧਾਰੀ ਆ।
ਹਾਂਜੀ, ਉਹੀ ਮੈਂ ਉਹਨੂੰ ਕਿਹਾ।
ਇਹ ਸੰਤ ਹਰਨਾਮ ਸਿੰਘ ਕਿਲੇ ਵਾਲੇ ਆ, ਉਹਦੇ ਵਿਚਕਾਏ ਬੈਠੇ ਆ। ਇਹਦੇ ਨੇ ਕਾਲੇ ਦਾੜ੍ਹੀ ਵਾਲੇ ਆ, ਇਹ ਸੰਤ ਸਤਨਾਮ ਸਿੰਘ ਪਿਪਲੀ ਸਾਹਿਬ ਵਾਲੇ ਆ, ਜਿਹੜੇ ਆਮ ਮੀਡੀਆ ਤੇ ਆਉਂਦੇ ਹੁੰਦੇ ਸੀਗੇ ਇੱਥੇ, ਜਿਨ੍ਹਾਂ ਨੇ ਖੰਡਾ ਲਾਇਆ ਗਾੜੀ।
ਨਿਰਮਲ ਸਿੰਘ ਜੀ ਦੇ ਉਹ?
ਹਾਂਜੀ, ਨਿਰਮਲ ਸਿੰਘ, ਹਾਂਜੀ, ਹਾਂਜੀ, ਨਿਰਮਲ ਸਿੰਘ ਇਹਨਾਂ ਦੇ ਲੜਕੇ ਅੱਗੇ। ਇਹ ਸਤਨਾਮ ਸਿੰਘ ਜੀ ਆ ਰਾਜਾ ਜੋਗੀ। ਇਹ ਨਾ ਸੰਗਤ ਵਿਸਾਖੀ ਉੱਥੇ ਲੱਗਦੀ, ਉੱਥੇ ਕਈ ਵਾਰ ਜਾਈਦਾ ਵਾ। ਹੁਣ ਮੈਂ ਮਾਤਾ ਕਰਕੇ ਨਹੀਂ ਜਾਂਦਾ, ਨਹੀਂ ਤਾਂ ਵਿਸਾਖੀ ਉੱਥੇ ਪੁੱਜ ਕੇ ਜਾਈਦਾ ਸੀਗਾ। ਬੜੀ ਮਿਹਰ ਆ ਮਹਾਰਾਜ, ਮੱਸਿਆ ਮੈਂ ਇੱਥੇ ਜਾਂਦਾ ਹੁੰਦਾ ਨੌਸ਼ਹਿਰਾ ਸਾਹਿਬ।
ਸਮਝ ਗਿਆ ਜੀ ਮੈਂ, ਹਾਂਜੀ। ਤੇ ਮਾਤਾ ਜੀ, ਤੁਹਾਡੇ ਹੱਥਾਂ ਨੂੰ ਆਹ ਦਿਖਾਇਓ ਮਾੜਾ ਜੀ। ਉਹ ਬੱਲੇ, ਇਹ ਕੀ ਹੈ ਮਾਤਾ, ਕੀ?
ਗੈਂਠੀਆ ਹੋਇਆ।
ਹਾਂਜੀ?
ਗੈਂਠੀਆ।
ਗਠੀਆ ਹੋ ਗਿਆ। ਕਦੋਂ?
ਇਹਨਾਂ ਨੂੰ 20 ਸਾਲ ਹੋ ਚੱਲੇ ਆ।
ਓਹੋ, ਆ ਦੇਖਿਓ ਮਾਤਾ ਦੇ ਹੱਥ। ਮਦਦ ਦੀ ਤਾਂ ਲੋੜ ਭਾਈ ਇਹਨਾਂ ਨੂੰ ਆ, ਮਦਦ ਦੀ ਲੋੜ ਤਾਂ ਮਾਤਾ ਨੂੰ ਸੀ। ਉਹ ਬੇਟੀ ਹੁਣ ਵੀਡੀਓ ਪਾਉਂਦੀ ਰਹੀ, ਪਰ ਚਲੋ ਹੁਣ ਦੇਖੋ ਜੀ, ਜਿਹੜਾ ਮੀਡੀਆ ਨੇ ਵੀ ਰੋਲ ਨਿਭਾਇਆ, ਮਕਸਦ ਤਾਂ ਪਿੱਛੇ ਇਹ ਸੀ ਵੀ ਚਲੋ ਯਾਰ ਕਿਸੇ ਗਰੀਬ ਦੀ ਮਦਦ ਹੋ ਜੇ। ਪਰ ਮੈਂ ਇਹ ਕਹਿੰਦਾ ਵੀ ਧੀ ਸੱਚ ਵੀ ਕਹਿ ਸਕਦੀ ਸੀ, ਅੱਜ ਉਹਨੇ ਮਾਫੀ ਮੰਗੀ ਹੈ ਵੀ ਮੈਂ ਆਪਣੇ ਪਿਤਾ ਨੂੰ ਨਸ਼ੇੜੀ ਨਹੀਂ ਕਹਿਣਾ ਚਾਹੀਦਾ ਸੀਗਾ। ਉਸ ਧੀ ਨੇ
ਭਲਾ ਹੋਏ ਉਹਦਾ, ਠੀਕ ਆ। ਆਪਾਂ ਇੱਕੋ ਵਿਸ਼ਵਾਸ ਕਰਦੇ ਆ ਕਿ ਘਰ ਦੀ ਦਾ ਔਰ ਬੇਟੇ ਮੇਰੇ ਦਾ ਰਾਜਨਪ੍ਰੀਤ ਸਿੰਘ ਤੇ ਕੋਮਲਪ੍ਰੀਤ ਕੌਰ ਦਾ ਭਲਾ ਕਰੇ ਮਹਾਰਾਜ, ਤੰਦਰੁਸਤੀਆਂ ਬਖਸ਼ੇ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਉਹਨਾਂ ਦੀ ਕਰੇ। ਆਪਾਂ ਇਹ ਨਹੀਂ ਆਪਾਂ ਨੂੰ ਨਸ਼ੇੜੀ ਆਖਿਆ, ਆਪਾਂ ਆਖੀਏ ਮਰ ਜੇ ਉਹ ਹੋ ਜੇ, ਨਾ, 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 ਨਾ। ਫਿਰ ਵੀ ਬੇਟਾ ਬੇਟੀ ਆਪਣੇ ਆ, ਆਪਾਂ ਕਿਸੇ ਦੇ ਧੀ ਪੁੱਤ ਨੂੰ ਨਹੀਂ ਇਹ ਗੱਲ ਆਂਹਦੇ, ਆਪਾਂ ਚੜ੍ਹਦੀ ਕਲਾ ਕਰੇ ਮਹਾਰਾਜ ਸੱਚੇ ਪਾਤਸ਼ਾਹ, ਵੱਡੀਆਂ ਉਮਰਾਂ ਕਰੇ। ਜਿਹੜੇ ਪੈਸੇ ਉਹਨਾਂ ਨੂੰ ਦਿੱਤੇ ਹੋਏ ਆ ਸਾਧ ਸੰਗਤ ਨੇ, ਉਹਦੇ ਚੰਗੇ ਲੇਖੇ ਲੱਗੇ ਆ, ਲੱਗਣ।
ਤੁਹਾਨੂੰ ਵੀ ਲੋਕਾਂ ਵੱਲੋਂ, ਚਾਹੁੰਦੇ ਹੋ ਤੁਸੀਂ ਵੀ ਤੁਹਾਨੂੰ ਵੀ ਭਾਈ ਮਾਇਆ?
ਜੋ ਕਿਸੇ ਦਾ ਹੁਕਮ ਆ, ਠੀਕ ਆ, ਬਾਕੀ ਆਪਣਾ ਗੁਜ਼ਾਰਾ ਆਟੋ ਤੇ ਚੱਲਣ ਡਿਆ। ਆਪਾਂ ਤੇ ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਸਾਨੂੰ ਪੈਸੇ ਦਿਓ। ਕਿਉਂ ਕਿ ਮੀਡੀਆ ਦੇ ਉੱਤੇ ਜਦੋਂ ਹੋਏ, ਲੋਕਾਂ ਨਾਲ ਲੈ ਯਾਰ ਬਾਬਾ ਜਿੰਦਾ ਮੰਗਦਾ ਫਿਰਦਾ ਪੈਸੇ। ਨਹੀਂ, ਇਹ ਪ੍ਰਸ਼ੰਸਾ ਨਹੀਂ ਕਰਨੀ। ਬਾਕੀ ਖੁਸ਼ੀ ਕਿਸੇ ਦੀ ਹੋਵੇ ਤਾਂ ਵੱਖਰੀ ਗੱਲ ਆ, ਪਰ ਅਸੀਂ ਮੂੰਹੋਂ ਨਹੀਂ ਮੰਗਦੇ, ਪਰਮੇਸ਼ਰ ਆਪਣਾ ਬੈਠਾ ਹੋਵੇ।
ਧੀ ਦੀ ਵੀ ਇੰਟਰਵਿਊ ਕੀਤੀ ਸੀ, ਉਹ ਇਸ ਕਰਕੇ ਕੀਤੀ ਸੀ ਵੀ ਭਾਈ ਤੇ ਚਾਹ ਪੀਣ ਆ ਜਾਣਗੇ ਲੋਕ, ਪਰ ਉਹ ਜਿਹੜਾ ਆ ਸਾਡਾ ਭਾਵੁਕਤਾ ਜਿਹੜੀ ਆ ਜੀ, ਇਹ ਫਿਰ ਅਕਾਊਂਟ ਨੰਬਰ ਦੇ ਕੇ ਜੀ।
ਉਹ ਦਿੱਤਾ ਦੱਸਦੇ ਵਿੱਚ, ਉਹਦੇ ਦੱਸਦੇ ਨੇ, ਉਹ ਦਿੱਤਾ ਵਾ ਕੀ ਉਹ ਜਿਹੜਾ ਹੁੰਦਾ ਪੈਸੇ ਪਾਉਣ ਵਾਲਾ, ਗੂਗਲ ਪੇ ਵਾਲਾ ਕੀ ਆਂਹਦੇ ਹੁੰਦੇ ਆ, ਕਹਿੰਦੇ ਉਹ ਕੀਤਾ ਵਾ, ਮੇਰੇ ਰਿਸ਼ਤੇਦਾਰ ਦੱਸਣ ਡਏ ਆ। ਆਂਹਦੇ ਇੱਕ ਬੰਨੇ ਆਂਹਦੀ ਮੈਂ ਪੈਸੇ ਨਹੀਂ ਮੰਗਦੀ, ਦੂਜੇ ਬੰਨੇ ਇਹ ਦਿੱਤੇ ਆ ਕਿ ਜੇ ਗੂਗਲ ਪੇ ਪੈਸੇ ਕਰੋ। ਕਿਉਂ ਆਪਾਂ ਕਹਿੰਦੇ ਇਹ ਗੱਲ? ਜਦੋਂ ਆਪਾਂ ਨੂੰ ਪਰਮੇਸ਼ਰ ਨੇ ਹੱਥ ਦਿੱਤੇ ਆ, ਮਿਹਨਤ ਕਰੋ। ਹਾਂ, ਹੁਣ ਮੈਂ ਆਟੋ ਚਲਾਉਣਾ, ਆਟੋ ਦੇ 500-700 ਰੁਪਇਆ ਲੱਗ ਵੀ ਜਾਂਦਾ ਵੇਲੇ ਕੁਵੇਲੇ, ਤੇ ਬਾਕੀ ਕੁੜੀਆਂ ਸਕੂਲ ਦੀਆਂ ਲਿਆਉਂਦੇ ਆ, ਸੌਦੇ ਪੱਤੇ ਕਿਤੇ ਫੇਰ ਆ ਜਾਂਦਾ, ਰੋਟੀ ਪਾਣੀ ਜੋਗਾ ਮਹਾਰਾਜ ਦੇਈ ਜਾਂਦਾ। ਹੁਣ ਦਵਾਈ 5-6 ਹਜ਼ਾਰ ਦੀ ਬੀਬੀ ਦੀ ਦਵਾਈ ਹੁੰਦੀ ਮਾਤਾ ਦੀ, ਤੇ ਮੈਂ ਦਵਾਈ ਦਵਾਉਣਾ, ਵੇਖ ਲਓ, ਇਹਨੂੰ ਨਵਾਉਣਾ ਵੀ ਆ।
ਮਾਤਾ, ਵਹੁਟੀ ਨੇ ਫਿਰ ਇਹ, ਉਹ ਤਾਂ ਕਹਿੰਦੇ ਵੀ ਅਸੀਂ ਸਾਂਭੇ, ਅਸੀਂ ਮਾਤਾ ਨੂੰ ਸਾਂਭਦੇ ਸੀ।
ਸਾਂਭਦੇ ਨਹੀਂ। ਇਹ ਜਿਹੜੀ ਕੁੜੀ ਬੋਲਦੀ ਆ ਨਾ, ਇਹ ਨਿੱਕੀ ਜਿਹੀ ਸੀ, 3 ਕੁ ਸਾਲਾਂ ਦੀ, ਚਾਹੇ 4 ਦੀ ਹੋਊਗੀ, 4 ਦੀ। ਇਹਨੂੰ ਮੈਂ ਲੈ ਗਈ ਗੁਰਦੁਆਰੇ। ਅੱਛਾ। ਮੇਰਾ ਵੀ ਜੀਅ ਕਰਦਾ ਸੀ ਪੋਤਰੇ ਪੋਤਰੀਆਂ ਨੂੰ ਖਿਡਾਵਾਂ। ਇਹਨੂੰ ਮੈਂ ਗੁਰਦੁਆਰੇ ਲੈ ਗਈ ਤੇ ਗੁਰਦੁਆਰਿਓਂ ਪ੍ਰਸ਼ਾਦ ਖਵਾ ਕੇ ਮੈਂ ਵੀ ਖਾਧਾ, ਮੈਂ ਪ੍ਰਸ਼ਾਦ ਵੀ ਲਿਆਈ ਆਂ। ਇਹ ਰਸੋਈ 'ਚ ਕੰਮ ਕਰਨ ਡਈ ਆ। ਮੈਂ ਕਿਹਾ, "ਲੈ ਸ਼ਰਨਜੀਤ, ਆਹ ਲੈ ਪ੍ਰਸ਼ਾਦ।" ਇਹਨੇ ਪ੍ਰਸ਼ਾਦ ਖਾਧਾ ਤੇ ਇਹ ਕੁੜੀ ਨੂੰ ਕੁੱਟਣ ਲੱਗ ਪਈ ਆ। ਤੇ ਮੈਂ ਛੇਤੀ ਨਾਲ ਗਈ ਆਂ। ਮੈਂ ਕਿਹਾ, "ਕੁੜੇ, ਕਿਉਂ ਕੁੱਟਦੀ ਆ? ਇਹਨੇ ਵਿਚਾਰੀ ਨੇ ਕੀ ਗਵਾਇਆ?" ਇਹਨੇ ਮੈਨੂੰ ਧੱਕਾ ਦਿੱਤਾ, ਮੈਂ ਸਿੱਧੀ ਡਿੱਗ ਪਈ ਆਂ। ਅੱਛਾ। ਸਿੱਧੀ ਡਿੱਗ ਪਈ, ਇਹਨੇ ਇੱਥੋਂ ਝੱਗੇ ਤੋਂ ਫੜ ਕੇ ਮੈਨੂੰ ਚੁੱਕ ਚੁੱਕ ਮਾਰਿਆ, ਠਾ ਠਾ ਮਾਰੀ ਜਾਵੇ। ਅੱਛਾ। ਮਾਰ ਕੇ ਤੇ ਫੇਰ ਮੈਨੂੰ ਜਦੋਂ ਮੈਂ ਐਂ ਡਿੱਗ ਪਈ ਆਂ ਨਾ, ਇਹਦੇ ਪੈਰੀਂ ਸੀ ਚਿੱਟੇ ਬੂਟ, ਇਹਨੇ ਇੱਧਰੋਂ ਮਾਰੇ ਮੈਨੂੰ ਠੁੱਡ। ਅੱਛਾ। ਤੇ ਮੈਂ ਐਂ ਘਬਰਾ ਕੇ ਐਂ ਹੋ ਗਈ। ਇਹ ਫਿਰ ਦੂਜੇ ਬੰਨੇ ਹੋਈ। ਇਹਨੇ ਫਿਰ ਜਿਹੜੀ ਬੂਟ ਦੀ ਅੱਡੀ ਸੀ ਨਾ, ਉਹ ਮੇਰੇ ਇੱਥੇ ਨਲਾਂ ਤੇ ਮਾਰੀ। ਜਦੋਂ ਨਲਾਂ ਤੇ ਮਾਰੀ ਤੇ ਮੈਂ ਹੋ ਗਈ, ਘਬਰਾ ਪੈ ਗਿਆ ਮੈਨੂੰ। ਇਹ ਚੁੱਪ ਕਰਕੇ ਬਹਿ ਗਈ। ਬਹਿ ਗਈ ਤੇ ਮੈਂ ਮੁੜ ਕੇ ਨਾ ਘੜੀਸਦੀ ਘੜੀਸਦੀ ਨਾ ਬਾਹਰ ਆਈ। ਇਹ ਜਿਹੜਾ ਛਟੇਰੀ ਵਾਲਾ ਮੁੰਡਾ ਨਾ ਫੋਨ ਕਰਨ ਡਿਆ ਮਨਜਿੰਦਰ, ਮੈਂ ਉਹਨੂੰ ਆਵਾਜ਼ ਮਾਰੀ। ਉਹ ਆਂਹਦਾ, "ਮੰਮੀ, ਮੰਮੀ, ਉਹ ਮਾਤਾ ਨੂੰ ਕੀ ਹੋਇਆ ਈ? ਆਵਾਜ਼ਾਂ ਮਾਰਦੀ ਊ।" ਉਹ ਭੱਜ ਕੇ ਆਈ। ਮੈਂ ਨੀ, ਮੈਨੂੰ ਚੁੱਕ ਦਿਓ। ਮੈਨੂੰ ਆਂਹਦੀ ਆ, "ਲਾਹੋ ਇਹਨੂੰ ਹੱਥ ਕਿਹੜਾ ਲਾਉਂਦਾ ਆ, ਲਾਹੋ ਕਿਹੜਾ ਹੱਥ ਲਾਉਂਦਾ।" ਉਹ ਆਂਹਦੀ, "ਮਾਤਾ, ਮੇਰੇ ਮੁੰਡੇ ਤੇ ਕੇਸ ਬਣ ਜਾਣਾ ਵੀ ਇਹ ਆਣ ਪਿਆ ਮੈਨੂੰ ਸ਼ੰਨੂ ਨੇ ਆਖਣਾ ਆ।" ਉਹਨੇ ਮੁੜ ਕੇ ਬਾਹਰੋਂ ਬੰਦੇ ਘੱਲੇ। ਫੇਰ ਇਹਨਾਂ ਮੈਨੂੰ ਚੁੱਕ ਕੇ ਮੰਜੇ ਤੇ ਪਾਇਆ। ਫੇਰ ਮੇਰੀ ਭਰਾ ਆਇਆ, ਮੇਰੀ ਭੈਣ ਆਈ, ਮੇਰਾ ਭਤੀਆ ਆਇਆ। ਇਹ ਕਿਸੇ ਦੇ ਘਰ ਅਖੰਡ ਪਾਠ ਦਾ ਸਿੱਟ ਚੁੱਕਣ ਗਿਆ ਸੀ। ਇਹ ਜਾ ਕੇ ਛੱਪੜ ਤੇ ਖਲੋ ਕੇ ਆਂਹਦੀ ਆ ਵੀ ਜਿੰਦਿਆ, ਮੈਨੂੰ ਦੋਵਾਂ ਭਰਾਵਾਂ ਦੀ ਸਹੁੰ, ਨਿਸ਼ਾਨ ਸਾਹਿਬ ਦੀ ਸਹੁੰ, ਜੇ ਮੈਂ ਮਾਤਾ ਨੂੰ ਹੱਥ ਲਾਇਆ ਹੋਵੇ। ਇਹ ਉਹਦੇ ਮਗਰ ਲੱਗ ਗਿਆ। ਹੈਂ? ਆਖਣ ਲੱਗਾ, ਉਹ ਤੇ ਸਹੁੰਆਂ ਖਾਣ ਡਈ, ਭਰਾਵਾਂ ਦੀਆਂ ਸਹੁੰਆਂ ਖਾ ਲਈਆਂ, ਨਿਸ਼ਾਨ ਸਾਹਿਬ ਦੀ ਸਹੁੰ, ਤੈਨੂੰ ਕੀ ਗੋਲੀ ਮਾਰ ਦਿੱਤੀ ਇਹਨੇ? ਮੇਰੀ ਭੈਣ ਆਂਹਦੀ, ਚੁੱਪ, ਭਜੋ ਚੁੱਪ। ਚੱਲ ਮੈਂ ਚੁੱਪ ਹੋ ਗਈ। ਦੋ ਤਿੰਨ ਜਣੀਆਂ ਆਈਆਂ, ਮੈਨੂੰ ਸਮਾਨ ਦੇ ਗਈਆਂ, ਅੱਡ ਕਰ ਗਈਆਂ। ਇਹਦੀ ਮਾਂ ਵੀ ਆਈ, ਮਾਸੀ ਵੀ ਆਈ ਆ। ਇਹਨਾਂ ਨੇ ਆਣ ਕੇ ਮੈਨੂੰ ਅੱਡ ਕਰ ਦਿੱਤਾ ਤੇ ਮੈਂ ਅੱਡ ਹੋ ਗਈ ਹਾਂ, ਕੱਲੀ ਹੈਗੀ ਹਾਂ। ਮੈਂ ਸੌਦਾ ਲਿਆਈ 1000 ਰੁਪਈਏ ਦਾ ਤੇ ਮੈਂ ਇਸ ਤਰ੍ਹਾਂ ਕਰਕੇ ਸੌਂ ਗਈ ਹਾਂ। ਇਹਨੇ ਸਹਿ ਨਾਲ ਬੂਹਾ ਖੋਲ੍ਹ ਕੇ ਇੱਕ ਬੋਤਲ ਕੱਢ ਲਈ ਤੇਲ ਦੀ, 2 ਕਿਲੋ ਖੰਡ ਕੱਢ ਲਈ, 2-3 ਕਿਲੋ ਮੇਰਾ ਆਟਾ ਕੱਢ ਲਿਆ, ਪੱਤੀ ਕੱਢ ਲਈ, ਮਸਾਲਾ ਕੁੱਟਿਆ, ਦੋ ਕੜਛੀਆਂ ਉਹ ਕੱਢ ਲਿਆ। ਮੈਂ ਨਹੀਂ ਬੋਲੀ। ਮੈਨੂੰ ਮੇਰੀ ਗਵਾਂਢਣ ਆਂਹਦੀ ਆ, ਜੇਠ ਦੀ ਨੂੰਹ, ਵੀ ਚਾਚੀ ਜੀ, ਮੇਥੋਂ 1000 ਰੁਪਈਆ ਲੈ ਲਾ, ਸੌਦਾ ਲੈ ਆ, ਪਰ ਇਹਨੂੰ ਨਾ ਕਵਾਵੀਂ। ਮੈਂ ਨਹੀਂ ਕਵਾਇਆ।
ਬੜੀਆਂ 8000 ਰੁਪਈਆ ਮੇਰੇ ਮੁੰਡੇ ਦਾ ਕੱਢ ਲਿਆ। ਉਹ ਆਖੇ ਮੈਂ ਵੱਢ ਦੇਣੀ ਆ, ਮੈਂ ਮਾਰ ਦੇਣੀ ਆ। ਮੈਂ ਫਿਰ ਇਹਨੂੰ ਸੱਦਿਆ ਕਿਸੇ ਦੇ ਘਰ, ਮੈਂ ਕਿਹਾ ਤੂੰ ਰੁੱਕੇ ਤੇ ਲਿਖ ਕੇ ਖੜ੍ਹ ਵੀ ਮੈਂ ਮਰ ਜਾਣਾ ਤੇ ਤੇਰੇ ਮੈਂ ਭਰਾ ਬਣਾ ਦੇਣੇ ਆ। ਆਂਹਦਾ ਵੀ ਤੂੰ ਪੈਸੇ ਕੱਢੇ ਕਾਲੇ ਦੇ? ਆਂਹਦੀ ਨਹੀਂ। ਆਂਹਦਾ ਆਹ ਵੇਖ ਲਾ ਰੁੱਕਾ, ਮੈਂ ਥਾਣੇ ਦੇ ਕੇ ਤੇ ਫਾਹਾ ਲੈ ਲੈਣਾ। ਫੇਰ ਭਣਵਈਏ ਨੂੰ ਫੋਨ ਕੀਤਾ ਵੀ ਡੈਡੀ ਨੂੰ ਲੈ ਕੇ ਤੇ ਛੇਤੀ ਛੇਤੀ ਆ ਜਾ। ਪਹਿਲੋਂ ਭਣਵਈਆ ਕੱਲਾ ਆਇਆ ਤੇ ਉਹਨੂੰ 500-500 ਦੇ ਨੋਟ ਫੜਾ ਦਿੱਤੇ, 8000 ਰੁਪਈਆ ਉਹਨੂੰ ਫੜਾ ਦਿੱਤਾ। ਫੇਰ ਵੀ ਉਹ ਮੁੜ ਕੇ ਪਿਓ ਆਇਆ, ਮੈਂ ਆੜ੍ਹਤੀਆਂ ਤੋਂ ਪੈਸੇ ਲਿਆਇਆ। ਉਹ ਇੱਥੇ ਬੰਦੇ ਹੀ ਦੋ ਤਿੰਨ, ਉਹ ਆਂਹਦੇ ਆੜ੍ਹਤੀਏ ਤੇ ਕਿਸੇ ਨੂੰ ਪੱਲਾ ਨਹੀਂ ਫੜਾਉਂਦੇ, ਤੈਨੂੰ ਐਡੀ ਛੇਤੀ ਪੈਸੇ ਦੇ ਦਿੱਤੇ। ਫੇਰ ਇਹਨੇ 8000 ਚੋਂ ਮੈਨੂੰ 6000 ਦਿੱਤਾ, 2000 ਨਹੀਂ ਇਹਨੇ ਮੈਨੂੰ ਦਿੱਤਾ। ਆਖਣ ਲੱਗੀ ਮੇਰੇ ਕੋਲ ਨਹੀਂ।
ਤਾਂ ਬਿਲਕੁਲ, ਸੋ ਗੱਲਾਂ ਤਾਂ ਬਹੁਤ ਹੋਣਗੀਆਂ ਤੁਹਾਡੇ ਕੋਲ, ਪਰ ਮੈਂ ਵੀ ਚਾਹੁੰਦਾ ਨਹੀਂ ਆ ਵੀ ਸਾਰੀ ਫੋਲਣੀ ਆਪਾਂ ਫੋਲ ਦਈਏ ਜੀ, ਹਨਾ ਜੀ, ਢਕੇ ਰਹਿਣ, ਕਿਉਂਕਿ ਹਰੇਕ ਘਰ ਦੇ ਵਿੱਚ ਲੜਾਈਆਂ ਝਗੜੇ ਹੁੰਦੇ, ਪਰ ਇਹਨਾਂ ਨੇ ਉਹ ਚੀਜ਼ ਕਰਕੇ ਆਪਣਾ ਨੁਕਸਾਨ ਆਪ ਹੁਣ ਕਰਵਾ ਲਿਆ ਜੀ। ਹਾਂ, ਤੇ ਬਿਲਕੁਲ, ਪ੍ਰਧਾਨ ਸਾਹਿਬ ਆਏ ਨੇ। ਸੋ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ ਬਾਪੂ ਜੀ।
ਹਾਂਜੀ, ਵਾਹਿਗੁਰੂ ਜੀ।
ਕਿਵੇਂ ਨੇ ਹਰਜਿੰਦਰ ਸਿੰਘ ਜੀ? ਕਹਿੰਦੇ ਭੰਗ ਦੇ ਪਕੌੜੇ ਬਹੁਤ ਛਕਦੇ ਜੀ ਇਹ।
ਜੀ, ਮੈਂ ਤੇ ਮੇਰੇ ਹਿਸਾਬ ਲਾ ਲਾ, ਮੇਰਾ ਪਾਕਿਸਤਾਨ ਦਾ ਜਨਮ ਆ।
ਅੱਛਾ ਜੀ।
ਉਸ ਤੋਂ ਬਾਅਦ ਮੈਂ ਆਪਣੀ ਜੋ ਹੋਸ਼ ਸੰਭਾਲੀ, ਫਿਰ ਮੈਂ ਕਾਂਗਰਸ ਦੇ ਵਿੱਚ ਪੈ ਗਿਆ ਵਾਂ। ਅੱਛਾ ਜੀ। ਕਾਂਗਰਸ ਦਾ ਮੈਂ 40 ਸਾਲ ਵਰਕਰ ਰਿਹਾ ਜੀ। ਮੈਂ ਆਪਣੀ ਜੋ ਵੀ ਮੇਰੇ ਮੈਂ ਕਰਦਾ ਰਿਹਾ, ਉਸ ਤੋਂ ਬਾਅਦ ਮੈਨੂੰ 40 ਸਾਲ ਹੀ, 30-35 ਸਾਲ ਮੈਨੂੰ ਹੋ ਗਏ ਅੰਮ੍ਰਿਤ ਛਕੇ ਨੂੰ। ਮੈਂ ਆਪਣੇ ਹੱਥਾਂ ਨਾਲ ਤੇ ਇਹਨੂੰ ਖਾਂਦੇ ਨੂੰ ਨਹੀਂ ਵੇਖਿਆ, ਨਾ ਸ਼ਰਾਬ ਪੀਂਦੇ ਨੂੰ ਵੇਖਿਆ। ਜੋ ਆਪਾਂ ਰੱਬ ਨੂੰ ਜਾਣ ਦੇਣੀ ਆ, ਗੁਰੂ ਦਾ ਬਾਣਾ ਪਾਇਆ ਵਾ, ਨਾ ਸ਼ਰਾਬ ਪੀਂਦੇ ਜੋ, ਨਾ ਇਹ ਮੀਟ ਖਾਂਦੇ ਜੋ, ਨਾ ਕੁਝ ਚੀਜ਼ ਨਹੀਂ ਇਸਤੇਮਾਲ ਕਰਦੇ। ਜੋ ਸਾਡੇ ਵੇਖਣ ਦੀ ਗੱਲ, ਸਾਡਾ ਭਰਾਵਾਂ ਵਰਗੂ ਇਹਨਾਂ ਦਾ ਆਉਣ ਜਾਣ ਆ। ਤੇ ਮਾਤਾ ਦਾ ਤੁਹਾਨੂੰ ਪਤਾ ਹੀ ਆ ਜੋ ਕੁਝ ਹੈਗਾ ਵਾ। ਅੱਜ ਕੱਲ੍ਹ ਯੁੱਗ ਸਾਹਿਬ ਜੀ ਇਹ ਆ ਬੀਬੀਆਂ ਦਾ, ਬੀਬੀਆਂ ਦਾ ਯੁੱਗ ਆ। ਮੈਂ ਵੀ ਚੰਗਾ ਭਲਾ ਬੰਦਾ ਵਾਂ, ਮੈਂ ਜੱਟਾਂ ਦੇ ਨਾਲ ਵੀ ਕੰਮ ਤੁਰਦਾ ਰਿਹਾ, ਜੱਟਾਂ ਦੇ ਮੈਂ ਫੈਸਲੇ ਕਰਦਾ ਰਿਹਾ। ਅੱਜ ਮੇਰੇ ਤੇ ਬੜੀ ਮੁਹਿੰਮ ਆ, ਪਰ ਮੈਂ ਇਹ 'ਚ ਬੋਲ ਨਹੀਂ ਸਕਦਾ। ਕਿਉਂ? ਮੈਂ ਕਿਸੇ ਦੀ ਗੱਲ 'ਚ ਨਹੀਂ ਬੋਲ ਸਕਦਾ। ਮੈਂ ਵੀ ਆਪਣਾ ਘਰ ਬੂਹਾ ਛੱਡਿਆ, ਮੈਂ ਕਿਸੇ ਦੇ ਘਰ ਰਹਿਣਾ, ਮੈਂ ਚੰਗਾ ਭਲਾ ਬੰਦਾ ਵਾਂ, ਚੜ੍ਹਦੀ ਕਲਾ ਵਾ। ਮੈਂ ਪਰ ਦੁਖੀ ਹਾਂ, ਪਰ ਮੈਂ ਇੱਥੇ ਨਹੀਂ, ਮੈਂ ਜਦੋਂ ਕਿਤੇ ਲੋੜ ਪਊ ਤੁਹਾਡੀ, ਮੈਂ ਤੁਹਾਨੂੰ ਬੇਨਤੀ ਕਰ ਸਕਦਾ।
ਠੀਕ ਹੈ ਜੀ, ਬਿਲਕੁਲ। ਸੋ ਤੁਸੀਂ ਜੱਟ ਜ਼ਿਮੀਂਦਾਰ ਹੋ ਜੀ?
ਹਾਂਜੀ, ਜੱਟ ਜ਼ਿਮੀਂਦਾਰ ਜੀ, ਹਾਂਜੀ, ਕਿਰਪਾ ਜੀ ਮਹਾਰਾਜ।
ਜ਼ਿਮੀਂਦਾਰੀ ਕਰਦੇ ਰਹੇ ਹੋ?
ਜ਼ਿਮੀਂਦਾਰੀ ਕਰਦੇ ਰਹੇ ਹਾਂ ਜੀ। ਹਾਂਜੀ, ਬੜਾ ਚਿਰ ਸਮਾਂ ਲੰਘਿਆ ਆਪਣਾ, ਬਹੁਤ ਵਧੀਆ ਜੀ। ਤੇ ਹੁਣ ਤੁਹਾਨੂੰ ਪਤਾ।
ਹਾਂਜੀ।
ਪੈਲੀ ਗੁਜ਼ਾਰੇ ਜੋਗੀ ਹੈਗੀ ਆ।
ਰੋਟੀ ਪ੍ਰਸ਼ਾਦਾ ਆਪਣਾ ਆਪ ਤਿਆਰ ਕਰਦੇ?
ਆਪ ਪ੍ਰਸ਼ਾਦਾ ਤਿਆਰ ਕਰੀਦਾ, ਆਪੇ ਚਾਹ।
ਮਾਤਾ ਨੂੰ ਵੀ ਫਿਰ ਆਪ ਹੀ ਛਕਾਉਂਦੇ?
ਹਾਂਜੀ, ਆਪ ਹੀ ਜੀ, ਇਦਾਂ ਛਕਾ ਦਈਦਾ ਜੀ, ਨਾਲ ਚਾਹ ਪਾਣੀ ਦਾ ਬਣਾ ਕੇ ਪਿਆ ਦੇਣਾ ਜੀ। ਹਾਂਜੀ, ਤੇ ਠੰਡਾ ਪੀਈਏ ਘੁੱਟ ਹੈਗਾ?
ਨਹੀਂ, ਨਹੀਂ, ਧੰਨਵਾਦ ਜੀ ਤੁਹਾਡਾ, ਬਹੁਤ ਸ਼ੁਕਰੀਆ। ਨਹੀਂ, ਨਹੀਂ, ਸ਼ੁਕਰੀਆ। ਨਹੀਂ, ਨਹੀਂ, ਸ਼ੁਕਰੀਆ। ਨਹੀਂ, ਪਲੀਜ਼, ਮੇਰੀ ਬੇਨਤੀ ਤੁਸੀਂ ਕੋਈ ਨਹੀਂ, ਆ ਜਾਓ, ਬਹਿ ਜਾਓ, ਬਹਿ ਜਾਓ, ਕੋਈ ਨਹੀਂ, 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 ਬਹਿ ਜਾਓ।
ਕੈਮਰਾ ਬੰਦ ਕਰ ਲਓ।
ਇਹ ਤਾਂ ਬਿਲਕੁਲ ਇਹਨਾਂ ਨੇ ਵੀ ਆਪਣਾ ਪੱਖ ਰੱਖਿਆ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਧੀ ਨੂੰ ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ ਸੀਗਾ। ਉਹ ਮਜਬੂਰ ਸੀ, ਉਹਨੂੰ ਲੋੜ ਸੀ। ਲੋਕ ਹੈਲਪ ਵਾਲੇ ਬਹੁਤ ਨੇ, ਮਦਦ ਕਰਦੇ ਨੇ, ਪਰ ਜਦੋਂ ਝੂਠ ਬੋਲ ਕੇ ਇਸ ਤਰ੍ਹਾਂ ਫਿਰ ਦਿਲ ਟੁੱਟਦਾ, ਸਾਡਾ ਵੀ ਟੁੱਟਦਾ। ਹੁਣ ਜਦੋਂ ਸਾਨੂੰ ਕੋਈ ਕਾਲ ਕਰੂਗਾ, ਜਦੋਂ ਅਸੀਂ ਨਹੀਂ ਕਰਦੇ, ਫਿਰ ਸਾਨੂੰ ਉਲਟਾ ਕਹਿੰਦੇ ਨੇ ਬਈ ਜੀ ਇਹਦੀ ਅਸੀਂ ਤਾਂ 10 ਫੋਨ ਕਰ ਲਏ ਜੀ ਜਗਦੀਪ ਸਿੰਘ ਨੂੰ ਜਾਂ ਪੰਜਾਬੀ ਲੋਕ ਚੈਨਲ ਵਾਲਿਆਂ ਨੂੰ ਜਾਂ ਹੋਰ ਚੈਨਲ ਜਿਹੜੇ ਵੀ ਮਦਦ ਕਰਦੇ ਆ, ਉਹ ਸੁਣਦੇ ਨਹੀਂ ਜੀ। ਭਾਈ ਆਹ ਸੁਣ ਕੇ ਆਹ ਨਤੀਜਾ ਨਿਕਲ ਗਿਆ। ਪਹਿਲਾਂ ਵੀ 8-10 ਕੇਸ ਇਸ ਤਰ੍ਹਾਂ ਦੇ ਹੋ ਲਏ। ਤਾਂ ਹੁਣ ਜਜ਼ਬਾਤੀ ਹੋ ਕੇ ਕਿਸੇ ਦੀ ਮਦਦ, ਸਾਡਾ ਮਕਸਦ ਇਹ ਨਹੀਂ ਹੁੰਦਾ ਜੀ ਵੀ ਤੁਹਾਡਾ ਪੈਸਾ ਵੇਸਟ ਕਰਵਾ ਦਈਏ। ਮਕਸਦ ਸਾਡਾ ਇਹ ਹੁੰਦਾ ਵੀ ਕਿਸੇ ਦੀ ਭਾਈ ਜੇ ਕੋਈ ਲੋੜਵੰਦ ਹੈ, ਉਹਦੀ ਮਦਦ ਹੋ ਜੇ। ਹਾਲਾਂਕਿ ਮੈਂ ਨਹੀਂ ਇੰਟਰਵਿਊ ਕੀਤੀ, ਸਾਡੀ ਟੀਮ ਦਾ ਮੈਂਬਰ, ਜਿੱਥੇ ਸਾਡੀ ਟੀਮ ਦੇ ਮੈਂਬਰ ਨੇ ਇੰਟਰਵਿਊ ਕਰ ਲਈ ਤਾਂ ਉਹ ਮੈਂ ਹੀ ਕਰ ਲਈ ਇੱਕ ਤਰ੍ਹਾਂ ਦੇ ਨਾਲ। ਪਰ ਜੇ ਸਾਨੂੰ ਹੁੰਦਾ ਵੀ ਠੀਕ ਹੈ ਯਾਰ, ਕਰ ਲਈ, ਡਿਲੀਟ ਕਰ ਦਿਓ, ਪਰ ਨਹੀਂ, ਅਸਲ ਸੱਚਾਈ ਇਸ ਕਰਕੇ ਦਿਖਾਉਣ ਆਏ ਆ ਤਾਂ ਜੋ ਸਮਾਜ ਦਾ ਇੱਕ ਚਿਹਰਾ ਜਿਹੜਾ ਹੈਗਾ ਉਹ ਵੀ ਨੰਗਾ ਹੋਵੇ। ਪਰ ਉਹ ਧੀ ਕਹਿੰਦੀ ਆ ਵੀ ਮੈਂ ਮਾਫੀ ਮੰਗਦੀ ਆ, ਪਰ ਹਰਜਿੰਦਰ ਸਿੰਘ ਜੀ ਕਹਿੰਦੇ ਆ ਵੀ ਮੇਰੀ ਧੀ ਦੀ ਜ਼ਿਆਦਾ ਗਲਤੀ ਨਹੀਂ ਹੈਗੀ, ਜਿਵੇਂ ਦੀ ਪੱਟੀ ਪੜ੍ਹਾਈ ਗਈ ਹੈ ਉਸ ਤਰ੍ਹਾਂ ਉਹਨੇ ਬੋਲ ਦਿੱਤਾ। ਖੈਰ, ਵਾਹਿਗੁਰੂ ਮਿਹਰ ਕਰੇ, ਸੁਮੱਤ ਬਖਸ਼ੇ ਉਹਨਾਂ ਨੂੰ ਵੀ, ਤੇ ਅਗਾਂਹ ਤੋਂ ਕੋਸ਼ਿਸ਼ ਕਰਾਂਗੇ ਬਾਈ ਜੀ ਜਿੱਥੇ ਤੱਕ ਹੋ ਸਕੇ। ਪਰ ਜਿਹਨੇ ਇਹੀ ਕਹਿ ਤਾ ਵੀ ਮੇਰੇ ਪਿਓ ਨੂੰ ਮਰੇ ਹੀ 2 ਸਾਲ ਹੋ ਗਏ, ਫਿਰ ਉਹਨੂੰ ਕਿੱਥੇ ਲੱਭੀਏ ਅਸੀਂ ਪੱਖ ਲੈਣ ਦੇ ਲਈ? ਪੱਖ ਤਾਂ ਉਹਦਾ ਲਿਆ ਜਾਂਦਾ ਜਿਹਦਾ ਅਤਾ ਪਤਾ ਹੋਵੇ। ਖੈਰ, ਚਲੋ ਇਹ ਵੀ ਵਧੀਆ ਹੋ ਗਿਆ ਵੀ ਇਹ ਸਾਹਮਣੇ ਆ ਗਏ ਤੇ ਅਸੀਂ ਇਹਨਾਂ ਦੇ ਕੋਲ ਅੱਜ ਵਿਸ਼ੇਸ਼ ਤੌਰ ਤੇ ਮੈਂ ਰੋਪੜ ਤੋਂ ਚੱਲ ਕੇ ਇੱਥੇ ਪਹੁੰਚਿਆ ਤੇ ਇਹਨਾਂ ਦਾ ਪੱਖ ਜਾਣਿਆ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, ਪੰਜਾਬੀ ਲੋਕ ਚੈਨਲ।